ਕੋਈ ਹਿੱਸਾ ਆ ਥੱਲੋਂ ਗੇਅਰ ਆਉਂਦਾ ਸਿਸਟਮ, ਇਹ ਤੋਂ ਦੋਵਾਂ ਨੂੰ ਇੱਕੋ ਜਿਹੀ ਡਰਾਈਵ ਦੇਤੀ ਆ। ਮਤਲਬ ਇੱਕੋ ਜਿਹਾ, ਹਾਂ, ਇੱਕੋ ਜਿਹਾ ਵਰਕ ਕਰਦੇ ਆ।
ਅੱਛਾ, ਦੋਨਾਂ ਨੂੰ ਇੱਕੋ ਜਿਹੀ, ਇੱਕੋ ਹੀ
ਮੰਨ ਲਓ ਇਹਦੇ ਵੈਸੇ ਤਾਂ ਇਹਨੂੰ ਰਿਡਕਸ਼ਨ ਸਿਸਟਮ ਕਹਿੰਦੇ ਆ।
ਹੂੰ
ਇਹਦੇ ਵਿੱਚ ਆਪਾਂ ਐਚ ਐਮ ਟੀ ਜਾਂ ਹੋਲੈਂਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਦੇਖਦੇ ਆਉਣੇ ਆ ਇਹ ਚੀਜ਼ ਦੀ ਮਜ਼ਬੂਤੀ ਤੇ ਆਪਾਂ ਗੱਲ ਕਰਦੇ ਪਏ ਆ।
ਜੀ ਆ ਹੂੰ ਹੱਡ ਗੋਡੇ ਇਹਦੇ।
ਠੀਕ ਹੈ ਜੀ, ਹੱਡ ਗੋਡੇ ਆ।
ਲੈ ਵੀ ਸੱਜਣੋ, ਜੇ ਤੁਸੀਂ ਖੁੱਲੀ ਖੇਤੀ ਕਰਦੇ ਆ ਨਾ, ਤੇ ਤੁਹਾਨੂੰ ਅੱਜ ਮੈਂ ਇੱਕ ਚੀਜ਼ ਸਰਪ੍ਰਾਈਜ਼ ਦਿਖਾਉਣ ਲੱਗਿਆ। ਆਪਾਂ ਇਹ ਕਹਿੰਦੇ ਵੀ ਇੰਡੀਆ ਦੀ ਸੰਦ ਇੰਡਸਟਰੀ ਦਾ ਰਿਫਾਈਨ ਹੋ ਕੇ ਜੋ ਚੀਜ਼ ਸਾਹਮਣੇ ਆਈ ਆ ਵੀ ਜਿਹਦੇ ਵਿੱਚ ਰੇਟ ਤੇ ਤਕਨੀਕ ਸਭ ਕੁਝ ਆ ਜਾਊਗਾ। ਆ ਤੁਹਾਨੂੰ ਖੜੇ ਦਿਸਦੇ ਹੋਣਗੇ ਬੂਮ, ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਮੈਂ ਬੂਮ ਦੀ ਗੱਲ ਕਰਦਾ, ਪਰ ਨਹੀਂ, ਮੈਂ ਇਸ ਬੂਮ ਦੀ ਗੱਲ ਨਹੀਂ ਕਰਨ ਲੱਗਿਆ। ਮੈਂ ਇੱਕ ਉਸ ਬੂਮ ਦੀ ਗੱਲ ਕਰਨ ਲੱਗਿਆ ਜਿਹੜਾ ਆਪਾਂ ਇਹ ਕਹਿ ਸਕਦੇ ਵੀ ਇਸ ਵਕਤ ਸਾਰੀ ਇੰਡਸਟਰੀ ਨੂੰ ਰਿਫਾਈਨ ਕਰਕੇ ਜਿਹੜਾ ਬਣਿਆ, ਗੁਰਿੰਦਰ ਹੋਣਾ ਨੇ, ਧੰਜੂ ਸਾਹਿਬ ਹੋਣਾ ਨੇ ਬਣਾਇਆ। ਮੈਂ ਅੱਜ ਠੱਠਾ ਸਾਹਿਬ ਦੇ ਵਿੱਚ ਆ, ਜੀਰੇ ਦੇ ਕੋਲੇ ਪਿੰਡ ਹੈ ਠੱਠਾ ਸਾਹਿਬ, ਗੁਰੂ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਤੇ ਜੋ ਆਹ ਚੀਜ਼ ਤੁਹਾਡੇ ਸਾਹਮਣੇ ਖੜੀ ਹੈ ਨਾ, ਸਣੇ tractor four by four power steering, ਚਾਰੇ ਟਾਇਰ ਮੁੜਦੇ, ਆਹ ਜਿਹੜੀ ਚੀਜ਼ ਤੁਹਾਨੂੰ ਨਾ ਮੰਨ ਲਓ ਮਿਲ ਜਾਣੀ ਆ ਸਣੇ ਟਰੈਕਟਰ। ਆਪਾਂ ਇਹ ਕਹਿ ਸਕਦੇ ਆ ਵੀ ਇਹ ਨਾ ਤੁਹਾਨੂੰ ਬਹੁਤ ਥੋੜੇ ਸਰਪ੍ਰਾਈਜ਼ ਰੇਟ ਦੇ ਵਿੱਚ ਤੁਹਾਨੂੰ ਅੱਜ ਆਪਾਂ ਧੰਜੂ ਸਾਹਿਬ ਹੁਣਾਂ ਤੋਂ ਦਵਾ ਕੇ ਜਾਵਾਂਗੇ। ਆਪਾਂ ਗੱਲਬਾਤ ਕਰਦੇ ਆ। ਇੱਕ ਤੁਹਾਨੂੰ ਗੱਲ ਮੁੱਢ 'ਚ ਹੋਰ ਦੱਸ ਦਿੰਦਾ ਇਹਦੀਆਂ ਖਾਸੀਅਤਾਂ ਦੱਸਣ ਤੋਂ ਪਹਿਲਾਂ। ਖਾਸੀਅਤ ਦੁਕਾਨਦਾਰ ਦੀ ਇਹ ਆ ਕਿ ਜਿਹੜੀ ਚੀਜ਼ ਤੁਹਾਨੂੰ ਦੋ ਮਹੀਨੇ 'ਚ, ਤਿੰਨ ਮਹੀਨੇ 'ਚ ਰਿੜਕ ਰਿੜਕ ਕੇ ਮਿਲਦੀ ਆ, ਉਹੀ ਚੀਜ਼ ਤੁਹਾਨੂੰ ਦੇ ਵੀ ਮਹੀਨੇ 'ਚ ਹੀ ਦਿੰਦੇ ਆ। ਕਿਉਂ? ਕਿਉਂਕਿ ਫੈਕਟਰੀ ਬਹੁਤ ਵੱਡੀ ਆ, ਵੱਡੀ ਫੈਕਟਰੀ ਆ, ਵੱਡਾ ਬਲਕ ਦੇ ਵਿੱਚ ਸਮਾਨ ਬਣਦਾ, ਤਾਂ ਇਸ ਕਰਕੇ ਇਹਨਾਂ ਕੋਲੇ ਕਾਮਿਆਂ ਦੀ, ਕੰਮ ਦੀ, ਸਮਾਨ ਦੀ ਕਮੀ ਕੋਈ ਨਹੀਂ, ਇਸ ਕਰਕੇ ਬਹੁਤ ਜਲਦੀ ਮਿਲ ਜਾਂਦਾ। ਤੇ ਆਪਾਂ ਆਹ ਜਿਹੜੀ ਚੀਜ਼ ਸਾਹਮਣੇ ਆ ਗਈ ਆ, ਇਹ ਪਹਿਲੀਆਂ 'ਚ ਵੀ ਬੂਮ ਦੇ ਬਹੁਤ ਸਾਰੀਆਂ ਕਾਢਾਂ ਦੇ ਆਪਾਂ ਕਹਿ ਸਕਦੇ ਮੁਖੀ ਤੌਰ ਤੇ ਜਾਣੇ ਜਾਂਦੇ ਆ। ਤੇ ਆਹ ਜਿਹੜੀ ਚੀਜ਼ ਇਹਨਾਂ ਨੇ ਸਾਹਮਣੇ ਲਿਆਤੀ ਆ ਨਾ, ਜਮਾਂ ਕਿਸਾਨਾਂ ਨੂੰ ਸਰਪ੍ਰਾਈਜ਼ ਦਿੱਤਾ। ਧੰਜੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਮੈਂ ਅੱਜ ਤਿੰਨ ਚਾਰ ਮਿੰਟ ਸਿਫਤਾਂ ਤੇ ਹੀ ਲਾਤੇ, ਹੋ ਵੀ ਕਮਾਲ ਗਈ ਆ। ਤਿੰਨ ਚਾਰ ਮਿੰਟ ਦਾ ਮੈਂ ਕੈਮਰੇ ਤੇ ਲਾਇਆ, ਵੀਹ ਪੱਚੀ ਮਿੰਟ ਮੈਂ ਪਹਿਲਾਂ ਵੀ ਦਫ਼ਤਰ 'ਚ ਬਹਿ ਕੇ ਲਾ ਕੇ ਆਇਆ।
ਧੰਨਵਾਦ ਜੀ, ਧੰਨਵਾਦ। ਪਹਿਲਾਂ ਪਹਿਲਾਂ ਬਿਲਕੁਲ ਬਿਲਕੁਲ ਬਾਈ ਜੀ, ਇਹ ਤਾਂ ਮੰਨ ਲਓ ਵੀ ਜੋ ਵੀ ਹੈ ਇਹਦੇ ਵਿੱਚ ਅਸੀਂ ਨਹੀਂ ਕੁਛ ਕਰਨਾ, ਸਾਡੀ ਟੀਮ ਟੀਮ ਦਾ ਹਾਰਡ ਵਰਕ, ਬੰਦੇ ਸਾਡੇ ਮੰਨ ਲਓ ਜਿੰਨੇ ਵੀ ਆ ਮਾਹਰ, ਸਾਡੇ ਨਾਲ ਜਿਹੜੇ ਕਿਸਾਨ ਵੀ ਜੁੜੇ ਹੋਏ ਆ ਨਾ, ਉਹ ਚੀਜ਼ ਤਕਰੀਬਨ ਸਾਨੂੰ ਅਪਡੇਟ ਕਰ ਦਿੰਦੇ ਆਹ ਚੀਜ਼ ਜਾਂ ਆਹ ਚੀਜ਼, ਹੈ ਨਾ।
ਹਾਂ
ਹੁਣ ਇਹਦੇ ਵਿੱਚ ਨਾ ਕਾਫੀ ਪ੍ਰੋਬਲਮ ਸੀ ਹਰੇਕ ਨੂੰ ਵੀ ਇਹ ਦੋ ਲੀਆਂ ਪਾਉਂਦਾ ਮੋੜ 'ਤੇ ਜਾ ਕੇ, ਹੈ ਨਾ।
ਹਾਂ
ਇੱਕ ਇਹਦੇ ਵਿੱਚ ਨਾ ਹੋਰ ਵੀ ਕਈ ਚੀਜ਼ਾਂ ਅਗਲੇ ਨੂੰ ਖੁੱਭਣ ਦੀ ਸ਼ਿਕਾਇਤ ਆਉਂਦੀ। ਅਸੀਂ ਕੋਈ ਵੀ ਤੁਸੀਂ ਮਸ਼ੀਨ ਵੇਖੋਗੇ ਨਾ, ਤੇਰਾਂ ਸੌ ਜਾਂ ਗਿਆਰਾਂ ਸੌ ਨੰਬਰ ਟਾਇਰ ਪਾ ਕੇ ਦਿੰਦੇ, ਅਸੀਂ ਸੋਲਾਂ ਸੌ ਪਾਇਆ।
ਜੀ
ਸੋਲਾਂ ਸੌ ਦੇ ਵਿੱਚ ਇਦਾਂ ਹੋ ਜਾਂਦਾ ਜੀ, ਤੁਸੀਂ ਵੇਖੋ ਟਾਇਰ ਦੀ ਗ੍ਰਿਪ ਕਿੰਨੀ ਆ।
ਹੂੰ ਹੂੰ ਹੂੰ
ਇੱਕ ਤਾਂ ਲੀਆਂ ਦੇ ਵਿੱਚ ਮੁੜਦਾ ਹੋ ਗਿਆ, ਇੱਕ ਇਹ ਥੋੜ੍ਹੀ ਜਿਹੀ ਗ੍ਰਿਪ ਜ਼ਿਆਦਾ ਰੱਖਦਾ।
ਖੁੱਬਣ ਦੀ ਮੰਨ ਲਓ ਇਹਨੂੰ ਸਮੱਸਿਆ ਬਹੁਤ ਘੱਟ ਆਉਂਦੀ ਹੈ।
ਮੈਂ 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 ਪਤਾ ਗੱਲ ਕੀ ਹੈ, ਜਿਹੜੀ ਮੈਂ ਜਿੰਨਾ ਕੁ ਮੈਂ ਆਪਦੇ ਦਿਮਾਗ ਨਾਲ ਨੋਟ ਕੀਤਾ, ਜਦੋਂ ਝੋਨੇ 'ਚ ਚੱਲਦਾ, ਜਦੋਂ ਕੱਲੇ ਮਗਰਲੇ ਟਾਇਰ ਧੱਕਦੇ ਆ ਤੇ ਮੂਹਰਲੇ ਮੁੜਦੇ ਆ, ਤਾਂ ਇੱਕ ਤਾਂ ਟਾਇਰ ਵੱਡਾ ਹੁੰਦਾ, ਇੱਕ ਬੂਝੇ ਦੇ ਨਾਲ ਲੱਗ ਜਾਂਦਾ ਤੇ ਹਲਕਾ, ਹਾਂ ਬੂਟੇ ਵੀ ਪੱਟਦਾ, ਤੇ ਜਦੋਂ ਇਹ ਥੋੜਾ ਜਿਹਾ ਜ਼ੋਰ ਮਾਰ ਜਾਂਦਾ ਤਾਂ ਤਿੱਖਾ ਹੀ ਇੰਨਾ ਕਹੀ ਵਾਂਗੂ ਕੱਢਦਾ ਫੇਰ ਤਾਂ ਇਹ ਥੱਲਿਓਂ, ਤਾਂ ਫਿਰ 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 ਬਹਿ ਜਾਂਦਾ।
ਹਾਂਜੀ ਬਾਈ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਲੱਗ ਜਾਂਦਾ, ਪਿੱਛੋਂ ਧੱਕ ਮਾਰਦਾ, ਉਹ ਬੂਟੇ ਪੱਟਦਾ ਅਗਲੇ ਬੰਨੇ। ਬਿਲਕੁਲ। ਹਾਂਜੀ, ਤਿੱਖਾ ਹੈ। ਹਾਂਜੀ ਹਾਂਜੀ, ਉਹ ਬੂਟਾ ਪੱਟ ਕੇ ਰੱਖ ਦਿੰਦਾ ਮੋੜ ਦੇ ਉੱਤੇ। ਹਾਂਜੀ, ਇਹਦੇ ਵਿੱਚ ਆਪਣਾ ਇੱਕੋ ਲੀਆਂ ਦੇ ਵਿੱਚ ਵਰਕ ਕਰੂ।
ਤੇ ਇੱਕ ਇੱਕ ਉਹਦੇ 'ਚ ਪ੍ਰੋਬਲਮ ਹੋਰ ਆ ਜਾਂਦੀ ਸੀ, ਜਦੋਂ ਇਹ ਮਗਰੋਂ ਕੱਲਾ ਧੱਕਦਾ ਸੀ ਤਾਂ ਇਹ ਮੂਹਰੋਂ ਟੁੱਟਦਾ ਵੀ ਸੀ, ਟੁੱਟਦਾ ਵੀ ਸੀ
ਹਾਂਜੀ, ਬਿਲਕੁਲ ਟੁੱਟਦਾ ਸੀਗਾ। ਉਹ ਸਿਸਟਮ ਇਦਾਂ ਸੀਗਾ ਜੀ, ਉਹ ਪਹਿਲਾਂ ਆਉਂਦਾ ਸੀ ਜਿੱਦਾਂ ਆਪਾਂ ਵਰਮ ਸਿਸਟਮ ਕਹਿ ਦਿੰਦੇ ਹਾਂ ਆਮ, ਤੁਸੀਂ ਕੋਈ ਵੀ ਮਸ਼ੀਨ, ਇਹ ਆਪਾਂ ਭਾਰਤ ਦੀ, ਇੰਡੀਆ ਦੀ ਜਾਂ ਪੰਜਾਬ ਦੀ ਪਹਿਲੀ ਮਸ਼ੀਨ ਕਹਿ ਸਕਦੇ ਹਾਂ ਜਿਹਨੂੰ ਆਪਾਂ ਐਡਿਕਸ਼ਨ ਵੀ ਕਹਿ ਸਕਦੇ ਹਾਂ, ਵੈਸੇ ਤਾਂ ਇਹਨੂੰ ਰਿਡਕਸ਼ਨ ਸਿਸਟਮ ਕਹਿੰਦੇ ਆ।
ਜੀ। ਹੂੰ ਹੂੰ
ਇਹਦੇ ਵਿੱਚ ਆਪਾਂ ਐਚ ਐਮ ਟੀ ਜਾਂ ਹੋਲੈਂਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਦੇਖਦੇ ਆਉਣੇ ਆ ਇਹ ਚੀਜ਼ ਦੀ ਮਜ਼ਬੂਤੀ ਤੇ ਆਪਾਂ ਗੱਲ ਕਰਦੇ ਪਏ ਆ।
ਜੀ ਆਹ ਹੂੰ ਹੱਡ ਗੋਡੇ ਇਹਦੇ।
ਠੀਕ ਹੈ ਜੀ, ਹੱਡ ਗੋਡੇ ਆਹ ਤੁਸੀਂ ਸੇਮ ਚੀਜ਼ ਆ ਇਹਦੇ ਇੱਧਰ ਵੇਖੋ, ਜਿਹੜੀ ਫੋਰ ਵੀਲ ਵਾਲੀ ਆ, ਇਹ ਜਿੱਦਾਂ ਆਪਾਂ ਕਰਾਰੋ ਦੀ ਦਿੱਖ ਵਾਲਾ ਵੇਖੋ ਵੀ ਸੇਮ ਉਹੀ ਚੀਜ਼ ਆ, ਇਹਨੂੰ ਰੈਡੀ ਕੀਤਾ।
ਹੂੰ ਹੂੰ ਕਰਾਰੋ ਦੇਖਣ ਨੂੰ ਜੇ ਆਪਾਂ ਇਹ ਵੀ ਕਹਦੇ ਵੀ ਕਰਾਰੋ ਦਾ ਹਿੱਸਾ ਲੱਗਿਆ ਤਾਂ ਅਗਲਾ ਮੰਨੂਗਾ।
ਹਾਂ, ਕਰਾਰੋ ਆ, ਆਹ ਕਰਾਰੋ ਮੰਨੂਗਾ ਜੀ। ਮੰਨ ਲਓ ਵੀ ਇਹ ਚੀਜ਼ ਦੇ ਉੱਤੇ ਫਿਰ ਇਹਦੀ ਪਾਟਣ ਦੀ ਸਾਰੀ ਚੀਜ਼ ਦੀ ਕੁਆਲਿਟੀ ਦੇਖੋ, ਚੈੱਕ ਕਰੋ।
ਹਾਂ ਹੂੰ
ਇਹ ਚੀਜ਼ਾਂ ਦੇ ਉੱਤੇ ਬਹੁਤ ਫੋਕਸ ਕੀਤਾ। ਇਹ ਮਸ਼ੀਨ ਲਾਂਚ ਕਰਨ ਨੂੰ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਲਾਂਚ ਕਰ ਸਕਦੇ।
ਹੂੰ
ਇਹ ਤੇ ਸਾਡੀ ਆਰ ਐਨ ਡੀ ਤਕਰੀਬਨ ਵੀਰੇ ਜ਼ਿਆਦਾ ਤਿੰਨ ਚਾਰ ਮਹੀਨੇ ਤੋਂ ਮੰਨ ਲਓ ਇਹ ਚੱਲਦੀ ਪਈ, ਹਜ਼ਾਰਾਂ ਕਿੱਲਾ ਕਰਕੇ ਫਿਰ ਇਹਨੂੰ ਲਾਂਚ ਕੀਤਾ।
ਅੱਛਾ।
ਇਹਦੇ ਵਿੱਚ ਇੱਕ ਚੀਜ਼ ਦੀ ਹੋਰ ਆ ਵੀ ਦੇਖੋ, ਆਪਾਂ ਇਹਨੂੰ ਨੌ ਲੱਖ ਦੀ ਜਾਂ ਅੱਠ ਲੱਖ ਦੀ ਮਸ਼ੀਨ ਸੇਲ ਕਰ ਦੇਣਾ, ਅਗਲਾ ਉਹਦੇ ਦਾ ਕਹਿਣ ਦਾ ਮਤਲਬ ਵੀ ਅਗਲੇ ਦੇ ਘਰੇ ਜਾ ਕੇ ਬੋਝ ਬਣ ਕੇ ਬਹਿ ਜਾਂਦੀ ਜਦੋਂ ਇਹ ਚੀਜ਼ ਦੀ ਮਤਲਬ ਕੰਪਲੇਂਟ ਆਉਂਦੀ ਸੀ।
ਹੂੰ ਹੂੰ ਹੂੰ
ਇਹਦੇ ਵਿੱਚ ਹੁਣ ਫੁੱਲ ਆਰ ਐਨ ਡੀ ਆ, ਫੁੱਲ ਸਾਰਾ ਕੁਝ ਜਿੰਨਾ ਆਪਾਂ ਜੇ ਕਰ ਸਕਦੇ ਕਿਸਾਨਾਂ ਨੂੰ ਡੈਮੋ, ਐਜ਼ ਅ ਡੈਮੋ ਵੀ ਚੱਲਦੀ ਰਹੀ, ਤਿੰਨ ਤਿੰਨ ਸੌ ਕਿੱਲੇ ਵਾਲੇ ਬੰਦਿਆਂ ਨੂੰ ਇਹ ਡੈਮੋ ਤੇ ਚੱਲਦੀ ਰਹੀ ਆ।
ਹੂੰ ਅੱਛਾ, ਰਿਫਾਈਨ ਹੋ ਗਈ
ਮਤਲਬ ਹਰੇਕ ਬੰਦੇ ਨੂੰ, ਹਾਂ, ਕੋਈ ਜ਼ੀਰੋ ਮਤਲਬ ਇਹਦੀ ਕਹਿ ਲਓ ਵੀ ਬ੍ਰੇਕ ਡਾਊਨ ਆ ਮਸ਼ੀਨ ਦੀ।
ਜਦੋਂ ਜਮਾ ਐ ਨਿੱਤਰ ਗਈ ਉਦੋਂ ਇਹ ਗਰਾਊਂਡ 'ਚ ਆ ਗਈ, ਕਿਉਂਕਿ ਕਿਉਂਕਿ ਅਸਲ ਦੇ ਵਿੱਚ ਹੁਣ ਧੰਜੂਆਂ ਲਈ ਕੱਲਾ ਕਮਾਈ ਨਹੀਂ ਨਾ, ਨਾ ਵੀ ਬਹੁਤ ਵੱਡੀ ਗੱਲ ਆ ਵੀ ਜੇ ਆਪਣੀ ਮਸ਼ੀਨ ਖੜ ਗਈ ਤਾਂ ਬੇਇੱਜ਼ਤੀ ਵੀ ਬਹੁਤ ਆ।
ਫਿਰ ਇੱਥੇ ਲਿਆਂਦੀ ਆ ਜੀ, ਹਾਂ, ਫਿਰ ਗਰਾਊਂਡ 'ਚ ਲਿਆਂਦੀ ਆ ਜੀ। ਹਾਂਜੀ ਬਿਲਕੁਲ। ਦੇਖੋ ਜੀ, ਮੇਨ ਮੇਨ ਚੀਜ਼ ਦੇਖੋ ਤੁਸੀਂ, ਆਪਾਂ ਪਿੰਡ ਦੇ ਵਿੱਚ ਇੱਕ ਬੈਠੇ ਕੰਮ ਕਰਦੇ ਪਏ ਵੀ ਦੇਖੋ ਛੇਵੀਂ ਪਾਤਸ਼ਾਹੀ ਦੀ ਇੰਨੀ ਕਿਰਪਾ ਵੀ ਆਪਾਂ ਕੋਈ ਅੱਜ ਤੱਕ ਕੋਈ ਵੀ ਕਸਟਮਰ ਸਾਡਾ ਮਤਲਬ ਚੀਜ਼ ਲਗਾਵੇ, ਅਗਲੇ ਦੀ ਇਹ ਨਹੀਂ ਹੋਊਗਾ ਵੀ ਚੱਲੀ ਨਹੀਂ ਜਾ ਕੇ।
ਹਾਂ ਹੂੰ
ਹੁਣ ਆਹ ਚੀਜ਼ ਵੀ ਆ ਨਾ, ਤੁਹਾਨੂੰ ਇਹ ਦੱਸਿਆ ਇਹਦੇ ਫੁੱਲ ਆਰ ਐਨ ਡੀ ਤੇ ਆਈ ਆ।
ਹੂੰ ਜੀ।
ਇਹ ਨਹੀਂ ਹੈਗਾ ਵੀ ਇਹਦੇ ਤੇ ਮੰਨ ਲਓ ਵੀ ਆਪਾਂ ਵੈਸੇ ਹੀ ਅੱਜ ਲਾਂਚ ਕਰਤੀ ਤੇ ਕੱਲ੍ਹ ਵੇਚਣੀ ਸ਼ੁਰੂ ਕਰਤੀ।
ਇਹ ਇਹਨੂੰ ਦੋਨੇ ਹਿੱਸੇ ਇੱਕੋ ਜਿਹੇ ਲਾਤੇ ਬਾਈ, ਦੋਨੇ ਫੋਰ ਬਾਈ ਫੋਰ ਹੋ ਗਈ, ਨਾਲੇ ਪਾਵਰ ਸਟੀਅਰਿੰਗ ਹੋ ਗਈ, ਪਾਵਰ ਸਟੀਅਰਿੰਗ ਹੋ ਗਈ।
ਇੱਕੋ ਜਿਹੇ ਹਿੱਸੇ ਆ ਦੋਵੇਂ, ਫੋਰ ਬਾਈ ਫੋਰ ਹੋ ਗਈ ਮਸ਼ੀਨ। ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੋ ਗਈ ਜੀ। ਬਿਲਕੁਲ ਬਿਲਕੁਲ,
ਜਿਹੜਾ ਵੀਰੇ ਆਪਾਂ ਕੀ ਕਰਦੇ ਸੀ ਇੱਥੋਂ ਜਦੋਂ ਆਪਾਂ ਇਹਨੂੰ ਚਲਾਉਂਦੇ ਸੀਗੇ ਤਾਂ ਉਹ ਚੈਨ ਕਈ ਵਾਰੀ ਚੈਨ ਡਰਾਈਵ ਨਾਲ ਵੀ ਚੱਲਦਾ ਸੀ, ਜਾਂ ਉਹ ਕਈ ਵਾਰੀ
ਹਾਂ ਬਿਲਕੁਲ, ਹਾਂ, ਜਿੱਥੋਂ ਇੱਥੋਂ ਡਰਾਈਵ ਵੀਰੇ ਚੈਨ ਨਹੀਂ ਹੁੰਦੇ ਸੀ, ਉਹ ਕਰਾਊਨ ਸਿਸਟਮ ਜਿਵੇਂ ਹਾਥੀ ਦੇ ਹਿੱਸੇ ਲਾ ਕੇ ਮਤਲਬ ਬਹੁਤ ਸਿੰਪਲ ਜੀ ਚੀਜ਼ ਬਣਾ ਦਿੰਦੇ ਸੀ, ਉਹ ਇੰਨਾ ਧੱਕਾ ਨਹੀਂ ਝੱਲਦੀ ਸੀ। ਹੁਣ ਇਹ ਚੀਜ਼ ਮਤਲਬ ਧੱਕਾ ਝੱਲਣ ਨੂੰ ਹੀ ਬਣੀ, ਹਾਂ, ਮਰੋੜਾ ਨਹੀਂ ਚੱਲਦੀ, ਇਹ ਮਰੋੜਾ ਵੀ ਚੱਲੂ ਤੁਹਾਡਾ।
ਹੂੰ ਉਹ ਮਰੋੜਾ ਨਹੀਂ ਸੀ ਚੱਲਦੇ। ਹਾਂ, ਇਹ ਪੂਰਾ ਇੱਥੇ ਤਿੰਨ ਗਰਾਰੀਆਂ ਦੇਤੀਆਂ ਇਹਨੂੰ।
ਬਿਲਕੁਲ, ਤਿੰਨ ਕਰਾਰੀਆਂ ਦੇਤੀਆਂ ਜੀ। ਮੰਨ ਲਓ ਉਹਨੂੰ ਥੱਲੇ ਲਿਆਂਦਾ, ਇਹਦੀ ਗਰਾਊਂਡ ਕਲੀਅਰੈਂਸ ਦੇਖ ਲਓ ਜੀ, ਮੇਰਾ ਛੇ ਫੁੱਟ ਦਾ ਕੱਦ ਆ, ਤਕਰੀਬਨ ਚਾਰ ਫੁੱਟ ਦੇ ਕਰੀਬ ਇਹ ਇਹਦੀ ਕਲੀਅਰੈਂਸ ਆ ਮਸ਼ੀਨ ਦੀ।
ਆ ਤਾਂ ਆ ਆ ਗੇਅਰ ਨੂੰ ਤਾਂ ਆਪਾਂ ਕਹਿ ਦਈਏ ਵੀ ਤਕਰੀਬਨ ਇਹ ਜਿਵੇਂ ਰੂਟਾਵੇਟਰ ਦੇ ਗੇਅਰ ਲੱਗਿਆ ਹੁੰਦਾ, ਉਹ ਉਹੋ ਜਿਹਾ ਗੇਅਰ ਲੱਗ ਗਿਆ।
ਹਾਂ, ਸੇਮ ਉਹ ਚੀਜ਼ ਆ, ਜਾਂ ਆਪਾਂ ਹੋਲੈਂਡ ਨੂੰ ਕਹਿ ਸਕਦੇ ਜਾਂ ਆਪਾਂ ਐਚ ਐਮ ਟੀ ਨੂੰ ਉਨਾਹਠ ਗਿਆਰਾਂ ਨੂੰ ਕਹਿ ਸਕਦੇ ਆ।
ਹੂੰ, ਵੀ ਉਹ ਚੀਜ਼ ਕਰਤੀ ਆਪਾਂ।
ਫਿਰ ਇਹਦੇ ਵਿੱਚ ਇੱਕ ਹੋਰ ਖਾਸੀਅਤ ਆ ਨਿੱਕੀ ਜੀ, ਮੰਨ ਲਓ ਇਹਦੇ 'ਚ ਆਪਾਂ ਸੋਲਾਂ ਸੌ ਐਮ ਐਮ ਟਾਇਰ ਪਾਇਆ, ਪਰ ਇਹ ਤੋਂ ਵੱਡਾ ਅਠਾਰਾਂ ਸੌ ਵੀ ਪਾ ਸਕਦੇ ਹਾਂ ਜੇ ਹੋਰ ਛੇ ਇੰਚ ਕਲੀਅਰੈਂਸ ਚੱਕਣੀ ਆ।
ਹੂੰ, ਹਾਂ, ਵੀ ਜੇ ਇਹਨੂੰ ਹੋਰ ਉੱਚਾ ਕਰਨਾ, ਵੀ ਜੇ ਮੱਕੀ ਤੇ ਵੀ spray ਕਰਨੀ ਆ ਤਾਂ।
ਹਾਂ, ਮਤਲਬ ਆਪਾਂ ਹਾਂ ਹਾਂ ਮੱਕੀ ਵੈਸੇ ਤੁਸੀਂ ਸੱਤ ਫੁੱਟ ਦੀ ਮੱਕੀ ਤੇ ਇਹਨਾਂ spray ਕਰੋ, ਵਧੀਆ ਲੰਘੂ ਉੱਥੋਂ। ਮੰਨ ਲਓ ਫੇਰ ਵੀ ਜੇ ਕਿਸੇ ਦੀ ਮੰਨ ਲਓ ਮਨਸ਼ਾ, ਆਪਾਂ ਇਹਨੂੰ ਹੋਰ ਉੱਚੀ ਕਰ ਸਕਦੇ ਛੇ ਇੰਚੀ, ਇਹ ਵੀ ਆਪਣੇ ਕੋਲ ਆਪਸ਼ਨ ਆ।
ਹੂੰ, ਲਓ ਜੀ, ਇੱਕ ਇਹਦੀ ਕਲੀ ਇਹ ਹੋ ਗਈ ਆ।
ਹਾਂ, ਫਿਰ ਇੱਕ ਇਹਦੀ ਹੋਰ ਵੀਰੇ ਖਾਸੀਅਤ ਆ, ਤੁਸੀਂ ਕੋਈ ਮਸ਼ੀਨ ਵੇਖ ਲਓ ਇੱਥੇ, ਉਹਨਾਂ ਨੇ ਨਾ ਆਹ ਚੀਜ਼ਾਂ ਜਿਵੇਂ ਹੁਣ ਪੀਟੀਓ ਆ, ਇਹਨਾਂ ਸਭ ਨੇ ਕਰਤੀਆਂ ਹਾਈਡ੍ਰੋਲਿਕ।
ਹੂੰ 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 ਹਾਈਡ੍ਰੋਲਿਕ ਕਰਤਾ। ਹੂੰ,
ਹਾਈਡ੍ਰੋਲਿਕ ਇਹ 'ਚ ਸਿੰਪਲ ਸਾਦਾ ਸੌਦਾ ਰੱਖਿਆ, ਡਾਊਨ ਕਰੋ, ਗੱਟਾ ਪਲਟੋ, ਫੇਰ ਇਦਾਂ ਹੀ ਚਲਾ ਦਿਓ। ਜਿਵੇਂ ਟਰੈਕਟਰ ਦੀ ਪੀਟੀਓ ਵਰਕ ਕਰਦੀ, ਉਦਾਂ ਇਹਦੀ ਪੀਟੀਓ ਵਰਕ ਕਰੂ।
ਵੀ ਮਤਲਬ ਜਿਹੜੀ ਉਹ ਪੈਪ ਪਾਟ ਗਈ, ਕੋਈ ਬ੍ਰੇਕ ਬ੍ਰੇਕ ਡਾਊਨ ਆਉਣ ਵਾਲਾ ਚਾਂਸ ਘਟ ਗਿਆ।
ਇਹ ਦੇਖੋ ਦੇਖੋ ਚੀਜ਼ ਇਹ, ਹਾਂ ਹਾਂ ਹਾਂ, ਚਾਂਸ ਘੱਟ ਕੇ ਸਿੱਧਾ ਆਇਆ। ਦੇਖੋ ਜੀ, ਆ ਗੇਅਰ ਆ, ਦੋ ਸਾਲ ਦੀ ਗਾਰੰਟੀ ਦੇਵਾਂਗੇ ਜੇ ਉਨੀ ਕੀ ਕਿਸੇ ਨੂੰ ਪ੍ਰੋਬਲਮ ਆਉਂਦੀ।
ਹੂੰ ਹੂੰ
ਮੰਨ ਲਓ ਤੁਸੀਂ ਦੋ ਚਾਰ ਸੌ ਇੱਥੋਂ ਬੰਦਾ ਯੂਪੀ, ਐਮਪੀ ਜਾਂ ਹਰਿਆਣੇ ਕਿਤੇ ਦੂਰ ਦੋ ਸੌ ਕਿਲੋਮੀਟਰ ਬੈਠਾ, ਉਹ ਇਸ ਕੱਲ ਥੋੜੇ ਮਗਰ ਸਾਡੇ ਭੱਜੂ। ਇਹਦੇ ਚ ਸਿਸਟਮ ਬਹੁਤ ਸੌਖਾ ਤੇ ਆਸਾਨ ਦਿੱਤਾ
ਨਹੀਂ, ਦੋ ਹਿੱਸੇ ਤਾਂ ਲਾਤੇ, ਇਹਨੂੰ ਫੋਰ ਬਾਈ ਫੋਰ ਕਰਤਾ, ਇਹਨੂੰ ਫੋਰ ਬਾਈ ਮੂਹਰਲੇ ਫੋਰ ਬਾਈ ਫੋਰ ਨੂੰ ਡਰਾਈਵ ਕਿੱਥੋਂ ਦਿੱਤੀ?
ਬਾਈ। ਹਾਂਜੀ ਹਾਂਜੀ ਵੀਰੇ, ਇੱਕੋ ਹੀ ਹਿੱਸਾ ਆ, ਥੱਲੋਂ ਗੇਅਰ ਆਉਂਦਾ ਸਿਸਟਮ, ਇਹ ਤੋਂ ਦੋਵਾਂ ਨੂੰ ਇੱਕੋ ਜਿਹੀ ਡਰਾਈਵ ਦੇਤੀ ਆ।
ਹੂੰ,
ਮੰਨ ਲਓ ਇੱਕੋ ਜਿਹਾ, ਹਾਂ, ਇੱਕੋ ਜਿਹਾ ਵਰਕ ਕਰਦੇ ਆ।
ਅੱਛਾ, ਦੋਨਾਂ ਨੂੰ ਇੱਕੋ ਜਿਹੀ, ਇੱਕੋ ਹੀ ਚੱਕਰ ਹੈ ਜੀ, ਦੋਨਾਂ ਦਾ ਇੱਕੋ ਹੀ ਚੱਕਰ ਹੈ।
ਮੰਨ ਲਓ ਇਹ ਇੱਕੋ ਹੀ ਚੱਕਰ ਆ ਮੇਨ ਚੱਕ। ਦੇਖੋ, ਜਦੋਂ ਆਪਾਂ ਇੱਕੋ ਚੱਕਰ ਨਹੀਂ ਨਾ ਕਰਦੇ, ਉਹਦੇ ਵਿੱਚ ਜੇ ਅਗਲਾ ਮੰਨ ਲਓ ਟਰੈਕਟਰ ਦਾ ਕਹਿ ਲਓ ਵੀ ਇਹਦੇ 'ਚ ਪ੍ਰੋਬਲਮ ਆਉਂਦੀ ਫੋਰ ਵੀਲ ਨੂੰ, ਹਾਂ, ਉਹ ਅਗਲੇ ਮੈਨੂੰ ਪਟਾਈ ਕਰਨੀ ਸ਼ੁਰੂ ਕਰਦਾ, ਇਹਦੇ 'ਚ ਪਟਾਈ ਨਹੀਂ ਕਰੂ ਇੱਕ।
ਪੱਟੂਗਾ ਨਾ? ਹਾਂ, ਪੱਟੂਗਾ, ਹਾਂ ਪੱਟੂਗਾ ਨਹੀਂ। ਹਾਂ, ਇਹ ਇੱਕੋ ਇਹ ਇਹਨੂੰ ਇੱਥੋਂ ਇੱਥੋਂ ਦੇਤੀ ਇਹਨੂੰ ਅੱਗੇ ਤੇ ਪਿੱਛੇ ਡਰਾਈਵ,
ਹਾਂ ਬਿਲਕੁਲ, ਹਾਂਜੀ ਬਿਲਕੁਲ। ਤੇ ਬ੍ਰੇਕ ਲੱਗ ਗਈ, ਚਾਰੇ ਚੱਕੇ ਬ੍ਰੇਕ ਮੰਨ ਲਓ ਇੱਕ ਵਾਰੀ ਰੁਕ ਜਾਣਗੇ।
ਚਾਰੇ ਚੱਕੇ।
ਇਹਦੀ ਬ੍ਰੇਕ ਸਿਸਟਮ ਵੀ ਬਹੁਤ ਕਾਮਯਾਬ ਆ।
ਹਾਂ,
ਫਿਰ ਇਹ ਤੁਸੀਂ ਮਸ਼ੀਨ ਕੋਈ ਵੀ ਆਉਂਦੀ ਨਾ, ਮੰਨ ਲਓ ਪੰਦਰਾਂ ਅਠਾਰਾਂ ਦੀ ਸਪੀਡ ਤੋਂ ਵੱਧ ਹੀ ਨਹੀਂ, ਪੱਚੀ ਦੀ ਸਪੀਡ ਤੱਕ ਵੀ ਭੱਜੂ ਤੁਹਾਡੀ।
ਭੱਜੂਗਾ।
ਹਾਂ,
ਤੇ ਜਿਹੜਾ ਆਹ ਟਰੈਕਟਰ ਹੈ ਫਾਰਮ ਟਰੈਕ ਹੀ ਕਿਉਂ?
ਇਹਦੇ ਵਿੱਚ ਇਹਦੇ 'ਚ ਨਾ ਕਈ ਰੀਜ਼ਨ ਰਲ ਜਾਂਦੇ ਬਈ। ਇੱਕ ਤਾਂ ਚੰਗੇ ਫਾਰਮਰ ਹਰੇਕ ਕੋ ਆ ਇਹ ਟਰੈਕਟਰ।
ਹੂੰ
ਫਿਰ ਇਹਦੀ ਜਿਹੜੀ ਰੇਂਜ ਆ ਨਾ ਟਰੈਕਟਰ ਦੀ, ਜੇ ਸਾਡੇ ਕੋਲ ਕੋਈ ਮੰਨ ਲਓ ਲੈਂਦਾ ਸੀ ਵਿੱਚ ਵੀ ਦਵਾਂਗੇ, ਜੇ ਅਗਲਾ ਲਿਆ ਕੇ ਸਾਨੂੰ ਦਿੰਦਾ, ਮੰਨ ਲਓ ਨਾਰਮਲ ਮਿਲ ਜਾਂਦਾ ਡੇਢ ਤੋਂ ਦੋ ਲੱਖ ਦਾ ਟਰੈਕਟਰ ਬਹੁਤ ਵਧੀਆ ਮਿਲ ਜਾਂਦਾ।
ਹੂੰ
ਆਪਾਂ ਨੂੰ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ ਇਹਦੇ ਟਰੈਕਟਰ ਤੇ।
ਹੂੰ ਫਾਰਮ ਟਰੈਕ ਟਰੈਕਟਰ ਮਤਲਬ ਆਪਾਂ ਜਦੋਂ ਆਪਾਂ ਮਸ਼ੀਨ ਦੇਵਾਂਗੇ ਉਹਨੂੰ ਸਣੇ ਟਰੈਕਟਰ ਹੀ ਦੇਵਾਂਗੇ।
ਫਾਰਮ ਹੋ ਗਿਆ ਜੀ, ਹਾਂ, ਟਰੈਕਟਰ ਵੀ ਦੇ ਸਕਦੇ ਆ। ਮੰਨ ਲਓ ਜੇ ਉਹਦੀ ਆਪਦੀ ਚੁਆਇਸ ਆ ਨਾ ਲਿਆ ਕੇ ਵੀ ਆਪਾਂ ਉਹਨੂੰ ਚੁਆਇਸ, ਹਾਂ, ਟਰੈਕਟਰ ਦੇ ਪੈਸੇ ਘਟਾਵਾਂਗੇ।
ਹਾਂ, ਤਾਂ ਫਿਰ ਟਰੈਕਟਰ ਦੇ ਪੈਸੇ ਕੱਟੇ ਜਾਣਗੇ। ਹੂੰ
ਫਿਰ ਜਿਹੜੀ ਆਪਾਂ ਟਰੈਕਟਰ ਦਵਾਂਗੇ ਨਾ, ਉਹਦੀ ਇਹ ਚੀਜ਼ ਆਪਾਂ ਅਗਲੇ ਨੂੰ ਗਾਰੰਟੀ ਕਰਕੇ ਦਵਾਂਗੇ ਵੀ ਜਿਹੜੀ ਇਹਦੀ ਕਲੱਚ ਪਲੇਟ ਜਾਂ ਕੋਈ ਇੰਜਣ ਦਾ ਕੰਮ ਜਾਂ ਕੁਝ ਵੀ ਹੈ ਨਾ, ਉਹ ਆਪਾਂ ਇੱਥੋਂ ਕਰਕੇ ਅਗਲੇ ਨੂੰ ਦਿੰਦੇ ਹਾਂ।
ਹੂੰ
ਇਹ ਨਹੀਂ ਹੈਗਾ ਲਿਆਂਦਾ ਚੜਾਇਆ ਤੇ ਗੱਲ ਖਤਮ।
ਮਤਲਬ ਓਵਰਆਲ ਇੰਜਨ ਸਾਰਾ ਕੁਝ ਕਰਕੇ ਦੇਵਾਂ।
ਹਾਂ, ਓਵਰਹਾਲ ਸਾਰਾ ਕੋਈ ਕੰਮ ਹੋ ਕੇ ਦਵਾਂਗੇ
ਇੱਕ ਯਾਰ ਥੋੜਾ ਜਿਹਾ ਟਰੈਕਟਰ ਰੱਖਣ ਨਾਲ ਉੱਤੇ ਇਹ ਟੈਨਸ਼ਨ ਜੀ ਨਹੀਂ ਖਤਮ ਹੋ ਗਈ ਵੀ ਪਾਰਟਸ ਜਿਹਦੀ ਰੌਲਾ ਜਿਹਾ ਮੁੱਕ ਗਿਆ ਇਹਦਾ ਵੀ, ਹਨਾ?
ਬਈ। ਮੇਨ ਮੁੱਦਾ ਹੀ ਇਹ ਆ ਵੀਰੇ, ਮਸ਼ੀਨ ਬਣਾਉਣੀ ਕੋਈ ਔਖੀ ਨਹੀਂ, ਮੇਨ ਮਕਸਦ ਹੀ ਪਾਰਟਸ ਆ।
ਹੂੰ ਹੂੰ
ਵੀ ਦੇਖੋ ਆਪਾਂ ਇੰਜਣ ਚੜਾ ਜਾਂ ਗੇਅਰ ਕਿਸੇ ਚੀਜ਼ ਦਾ, ਉਹ ਨਾ ਵੀ ਹੱਡ ਗੋਡੇ ਕਿਸੇ ਦੇ ਹੋ ਗਏ, ਧੜ ਕਿਸੇ ਦਾ ਹੋ ਗਿਆ, ਇਹਦੇ ਵਿੱਚ ਸਾਰੇ ਹੀ ਮਤਲਬ ਪ੍ਰੋਪਰ ਟਰੈਕਟਰ ਆ ਗਿਆ।
ਹੂੰ ਇੱਕ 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 ਚੀਜ਼ ਆਹ ਬਹੁਤ ਕਮਾਲ ਹੋ ਗਈ ਵੀ ਜਦੋਂ ਆਪਾਂ ਹਿੱਸਾ ਥੋੜਾ ਜਿਹਾ ਪਿੱਛੇ ਕਰ ਲਿਆ ਤਾਂ ਇਹਦੇ ਨਾਲ ਆ ਟੈਂਕੀ ਇਹ ਤੇ ਟਿਕ ਗਈ, ਇਹ ਉਹ ਚੱਕਿਆ ਜਾਣੋਂ ਹਟ ਗਿਆ।
ਹਾਂਜੀ, ਟੈਗੀ ਟੈਗੀ ਬਿਲਕੁਲ। ਹਾਂ, ਇੱਕ ਇਹ 'ਚ ਹੋਰ ਵੀ ਆ, ਤੁਸੀਂ ਇਹਦੀ ਟੈਂਕੀ ਵੀ ਡਬਲ ਆ।
ਹੂੰ
ਤੁਸੀਂ ਮੰਨ ਲਓ ਦੋ ਚਾਰ ਕਿੱਲਿਆਂ ਦੇ spray ਕਰਨੀ, ਆਪਾਂ ਨੂੰ ਅੱਠ ਸੌ ਲੀਟਰ ਪਾਣੀ ਪਾਉਂਦੇ ਨੇ ਇਹਦੇ 'ਚ ਲੋੜ, ਤੁਸੀਂ ਇੱਕ ਟੈਂਕੀ ਦੇ ਵਿੱਚ ਪਾਣੀ ਪਾ ਕੇ ਵੀ ਲਿਜਾ ਸਕਦੇ ਆ।
ਹਾਂ
ਇਹ 'ਚ ਦੋ ਟੈਂਕੀਆਂ ਦੀ ਆਪਸ਼ਨ ਆ,
ਅੱਛਾ, ਇਹਦੇ ਚ ਟੈਂਕੀਆਂ ਦੋ ਦੀ ਆਪਸ਼ਨ।
ਐ ਵੀ ਡਬਲ ਆ।
ਅੱਛਾ, ਦੋ ਟੈਂਕੀਆਂ ਬਰਾਬਰ ਬਰਾਬਰ ਦੋ ਧਰੀਆਂ ਹੋਈਆਂ।
ਹਾਂ ਹਾਂ, ਦੋ ਧਰੀਆਂ ਹੋਈਆਂ, ਮਤਲਬ ਇਹ ਨਹੀਂ ਹੈਗਾ ਵੀ ਸਾਰੀ 'ਚ ਪਾਉਣਾ, ਸਾਰੀ ਦੇ ਵਿੱਚ ਨਾ ਮੰਨ ਲਓ ਆਪਣਾ ਛੋਟਾ ਘੇਰਾ ਹੁੰਦਾ, ਉੱਥੇ ਪੈਮਾਨਾ ਨਹੀਂ ਲੱਗਦਾ, ਇੱਥੇ ਪੈਮਾਨਾ ਲਾਉਣਾ ਸੌਖਾ।
ਹੂੰ ਹਾਂ, ਇਹਦੇ ਮਗਰਲੇ ਪਾਸੇ ਆਪਾਂ ਉਹ ਨੰਬਰ ਲਾਤੇ ਆ ਵੀ ਜਿਹੜਾ ਆਪਾਂ ਦੇਖ ਸਕੀਏ ਇਹਨੂੰ।
ਬਿਲਕੁਲ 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 ਬਿਲਕੁਲ। ਫਿਰ ਇੱਕ ਹੋਰ ਇਹਦੇ 'ਚ ਬਹੁਤ ਖਾਸੀਅਤ ਆ, ਇੱਧਰ ਦੀ ਆਓ ਤੁਹਾਨੂੰ ਹੁਣ।
ਹੂੰ
ਜਿੰਨਾ ਵੀ ਟਰੈਕਟਰ ਕੰਟਰੋਲ ਆ, ਮੰਨ ਲਓ ਜੇ ਆਪਣਾ ਉੱਤੇ ਟਰੈਕਟਰ ਦੇ ਡਰਾਈਵਰ ਬੈਠਾ ਸਪੋਜ਼ ਕਰੋ, ਉਹਨੂੰ ਕਿਤੇ ਭੱਜਣ ਦੀ ਲੋੜ ਨਹੀਂ, ਕੋਈ ਆ ਨਹੀਂ ਕਰਨ ਦੀ, ਹੈ ਨਾ, ਉਹ ਸਾਰੇ ਕੰਟਰੋਲ ਡਰਾਈਵਰ ਦੀ ਸੀਟ ਦੇ ਕੋਲ ਆ।
ਜੀ ਹੂੰ ਆਹ ਇੱਥੇ ਹੀ ਆ ਗਏ।
ਹਾਂ, ਸਾਰੇ ਕੰਟਰੋਲ ਇੱਥੇ ਸੀਟ ਵੀ ਲਾਈ ਬਕਾਇਦਾ, ਠੀਕ ਆ ਜੀ, ਮਤਲਬ ਵੀ ਸਾਰੇ ਕੰਟਰੋਲ ਡਰਾਈਵਰ ਦੇ ਕੋਲ ਆ, ਕੋਈ ਭੱਜਣ ਨੱਠਣ ਦੀ ਲੋੜ ਨਹੀਂ ਉਹਨੂੰ।
ਹੂੰ ਨੇੜੇ ਹੀ ਆ ਸਾਰਾ ਕੁਝ, ਨੇੜੇ ਨੇੜੇ ਆ ਹੱਥ।
ਹਾਂ, ਨੇੜੇ ਸਾਰਾ ਕੁਝ, ਨੇੜੇ ਸਭ ਕੁਝ ਕੱਜਿਆ ਹੋਇਆ ਬੰਦਾ ਬੰਦਾ ਕਰ ਸਕਦਾ ਜੀ।
ਵੀ ਜੇ ਇਕੱਲੇ ਬੰਦੇ ਨੇ ਕਰਨਾ ਤਾਂ ਇਕੱਲੇ ਬੰਦੇ ਨੇ। ਜਿਹੜਾ ਜਿਹੜਾ ਪਾਵਰ ਸਟੀਅਰਿੰਗ ਤੇ ਜਿਹੜੀ ਪਾਵਰ ਆ ਉਹ ਮਗਰਲੇ ਟਾਇਰਾਂ ਨੂੰ ਵੀ ਇਹੀ ਪਾਵਰ ਦੇਤੀ
ਹਾਂ, ਇਹੀ ਪਾਵਰ ਦਊਗਾ ਜੀ।
ਮਗਰਲੇ ਟਾਇਰਾਂ ਨੂੰ। ਯਾਰ ਇਹ ਮੁੜਦਾ ਮੜਦਾ ਬੜਾ ਲੀਹਾਂ 'ਚ ਕੀਤਾ ਯਾਰ, ਇਹ ਤੇ ਬਹੁਤ ਮਿਹਨਤ ਹੋਈ ਹੋਊਗੀ ਹਨਾ।
ਬਿਲਕੁਲ। ਹਾਂ, ਆਹ ਦੇਖੋ ਤੁਸੀਂ, ਆ ਇੱਕੋ ਜਿਹੀ ਖੜੀ ਡਾਇਰੈਕਸ਼ਨ ਦੇ ਵਿੱਚ।
ਹੈਂ
ਵੀਰੇ ਇਹਦੇ 'ਚ ਮਿਹਨਤ ਦਾ ਤਾਂ ਤੁਸੀਂ ਪੁੱਛੋ ਨਾ, ਜਿਹੜੇ ਇੱਥੇ ਫਾਰਮਰ ਸਾਡੇ ਕੋਲ ਆਉਂਦੇ ਰਹੇ ਆ, ਮਸ਼ੀਨ ਨੂੰ ਬਹੁਤ ਜ਼ੋਰ ਲਾਇਆ ਸਾਨੂੰ ਬੰਦਿਆਂ ਨੇ ਵੀ ਅਸੀਂ ਅੱਜ ਤੱਕ ਮੰਨ ਲਓ ਵੀ ਕਹਿ ਲਓ ਵੀ ਜਦੋਂ ਦੇ ਮਹੀਨਾ ਕੁ ਹੋਇਆ ਲਾਂਚ ਕੀਤੇ ਨੂੰ, ਵੀ ਅਸੀਂ ਕਿਸੇ ਕੋਲ ਕੋਈ ਸਾਈ ਨਹੀਂ ਫੜੀ ਜਿੰਨਾ ਚਿਰ ਸਾਡਾ ਆਪਦਾ ਨਹੀਂ।
ਹੂੰ ਜੀ ਹੂੰ ਹੂੰ
ਅੱਜ ਦੀ ਡੇਟ 'ਚ ਕਲੀਅਰ ਆ, ਮੰਨ ਲਓ ਵੀ ਅਸੀਂ ਮੰਨ ਲਓ ਪੇਂਟ ਨਹੀਂ ਕੀਤਾ ਮਸ਼ੀਨ ਨੂੰ, ਵਿਕਣੀਆਂ ਪਹਿਲਾਂ ਸ਼ੁਰੂ ਹੋ ਗਈਆਂ ਸਾਡੀਆਂ।
ਅੱਛਾ, ਤੇ ਯਾਰ ਮੈਨੂੰ ਐਂ ਦੱਸੋਗੇ ਮਾੜਾ ਜਿਹਾ, ਹੁਣ ਆਪਾਂ ਰੇਟ ਤੇ ਵੀ ਗੱਲ ਕਰ ਲਈਏ ਵੀ ਜੇ ਸਣੇ ਟਰੈਕਟਰ ਸਣੇ ਸਾਰਾ ਕੁਝ ਬਣਿਆ ਤਣਿਆ ਹੀ ਤੁਹਾਡੇ ਕੋਲੋਂ ਲੈ ਕੇ ਬੰਦੇ ਨੇ ਜਾਣਾ ਤੇ ਵੀ ਕਿੰਨੇ ਦਾ ਮਿਲੂਗਾ ਇਹ?
ਦੇਖੋ ਜੀ, ਜੇ ਤਾਂ ਜੇ ਤਾਂ ਅਗਲਾ ਆਪਦਾ ਟਰੈਕਟਰ ਦੇ ਦੂਗਾ, ਉਹਦੇ ਵਿੱਚ ਤਾਂ ਹੋ ਜਾਂਦਾ ਜੀ ਰੇਟ ਆਪਣਾ ਅੱਠ ਲੱਖ, ਠੀਕ ਹੈ ਜੀ।
ਜੀ ਠੀਕ ਹੈ ਜੀ।
ਵਿਦ ਟਰੈਕਟਰ ਸਾਡੇ ਕੋਲ ਲੈਂਦਾ ਨੌ ਲੱਖ ਰੁਪਏ ਦੇ ਪ੍ਰਾਈਸ ਦੇ ਵਿੱਚ ਆਪਾਂ ਮਸ਼ੀਨ ਉਹਨੂੰ ਘਰੇ ਸਭ ਕੁਛ ਵੀਰੇ ਟੂ ਕੇ ਦਾ ਪੇਂਟ ਹੋਇਆ ਪਿਆ ਸਾਰਾ ਟੂ ਕੇ।
ਰੰਗ ਰੁੰਗ ਕਰਕੇ ਸਾਰਾ ਕੁਝ ਟਰੈਕਟਰ ਨੂੰ ਵੀ
ਤੁਸੀਂ ਆ ਇਹਦੇ ਵਿੱਚ ਖੜ ਕੇ ਵੇਖੋ, ਤੁਹਾਨੂੰ ਸ਼ਕਲ ਦਿਖਦੀ ਹੋਣੀ ਆ ਇਹਦੀ।
ਇਹ ਇਹ ਸਾਰਾ ਕੁਝ ਐਂ ਕਰਕੇ, ਮਤਲਬ ਜੇ ਮੈਂ ਮੈਂ ਕਹਿਣ ਤੋਂ ਬਾਅਦ ਵੀ ਤੁਹਾਨੂੰ ਨੌ ਲੱਖ ਰੁਪਈਆ ਫੜਾਉਣਾ ਤਾਂ ਤੁਸੀਂ ਮੈਨੂੰ ਆਹ ਸਾਰਾ ਕੁਝ ਦਿੰਨੇ ਆ।
ਵੀਰੇ ਜਿੰਨੀ ਕਵਰੇਜ ਜਿੰਨਾ ਤੁਸੀਂ, ਹਾਂ ਹਾਂ, ਸਾਰਾ ਸਾਰਾ ਦਿੰਦੇ ਅਸੀਂ, ਹਾਂ, ਵਿਦ ਗਾਰੰਟੀ ਸਰਵਿਸ ਨਾਲ।
ਠੀਕ ਆ ਕਿ ਨਹੀਂ? ਵਿਦ ਆਪਦੀ ਗਾਰੰਟੀ। ਠੀਕ ਆ। ਸਰਵਿਸ ਕਿੰਨਾ ਚਿਰ ਦੇਵੋਗੇ
ਇਹ ਨਹੀਂ ਬੰਦੇ ਨੂੰ ਖੱਜ ਖੱਜ ਇੱਕ ਸਾਲ ਤਾਂ ਫੁੱਲ ਸਰਵਿਸ ਦਵਾਂਗੇ ਜੀ ਇਹਦੀ।
ਜੀ?
ਦੇਖੋ ਜੀ, ਜੇ ਕੋਈ ਉੱਨੀ ਕੀ ਦੇਖੋ ਮਸ਼ੀਨਰੀ ਆ, ਕੋਈ ਉੱਨੀ ਕੀ ਬ੍ਰੇਕ ਡਾਊਨ ਆਉਂਦੀ ਆ, ਸਾਲ ਤੋਂ ਬਾਅਦ ਵੀ ਆਉਂਦੀ ਨਾ ਕਸਟਮਰ ਨੂੰ, ਇਹ ਨਹੀਂ ਮੰਨ ਲਓ ਉਹਨੂੰ ਪਾਰਟਸ ਦੇ ਵਿੱਚ ਲੁੱਟਿਆ ਨਹੀਂ ਜਾਊ।
ਹੂੰ
ਜੇ ਦੋ ਹਜ਼ਾਰ ਦਾ ਪਾਰਟ ਆ, ਦੋ ਹਜ਼ਾਰ ਦਾ ਦਿੱਤਾ ਜਾਊ, ਇਹ ਨਹੀਂ ਹੁਣ ਦਸ ਹਜ਼ਾਰ ਕਿ ਬੰਦਾ ਆਪਣੇ ਤੇ ਡਿਪੈਂਡ ਹੋ ਗਿਆ।
ਹੂੰ ਹਾਂ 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 ਹਾਂ।
ਮਤਲਬ ਇਹ ਆਪਣੀ ਪਹਿਲੀ ਪ੍ਰਾਇਓਰਟੀ ਰਹੂ ਹਰੇਕ ਬੰਦੇ ਨੂੰ।
ਵਰਿੰਦਰ, ਜਿਵੇਂ ਅਸੈਸਰੀ ਲੱਗੀ ਹੋਈ ਆ ਇਹਦੇ ਉੱਪਰ, ਮੰਨ ਲਓ ਵੀ ਆਹ ਛਤਰੀ ਲੱਗ ਗਈ ਜਾਂ ਇਹਦਾ ਤਾਂ ਨਹੀਂ ਕੁਛ ਐਕਸਟਰਾ ਲੱਗੂਗਾ?
ਹਾਂ ਹਾਂ ਵੀਰੇ, ਕੋਈ ਐਕਸਟਰਾ ਨਹੀਂ, ਇੱਥੋਂ ਤੱਕ ਵੀ ਬੰਦੇ ਨੂੰ ਨਾ ਬੈਟਰੀ ਵੀ ਨਵੀਂ ਦੇਵਾਂਗੇ।
ਜਿਹੜੀ ਟਰੈਕਟਰ ਨੂੰ ਬੈਟਰੀ ਦੇਵਾਂਗੇ ਉਹ ਵੀ ਨਵੀਂ ਦੇਵਾਂਗੇ, ਜੋ ਪੱਖਾ ਲੱਗਿਆ, ਜੋ ਬੱਤੀ ਲੱਗੀ ਆ, ਜੋ
ਹਾਂ ਹਾਂ, ਨਵੀਂ ਦੇਵਾਂਗੇ, ਇਹ ਨਹੀਂ ਹੈਗਾ ਵੀ ਪੁਰਾਣੀ। ਹਾਂ, ਜੋ ਪੱਖਾ ਲਾਈਟ ਦੇਖੋ ਵੀਰੇ, ਜਿਹੜੀ ਛਤਰੀ ਮੈਨੂੰ ਲੱਗੀ ਹੈ ਸਪੈਸ਼ਲ ਐਡੀਸ਼ਨ ਵਾਲੀ ਲੱਗੀ, ਨਾਰਮਲ ਛਤਰੀ ਨਹੀਂ ਲੱਗੀ ਹੋਈ।
ਜੀ ਤਾਂ
ਹਾਂ, ਇਹੀ ਸਾਰਾ ਕੁਝ ਦੇਵਾਂਗੇ ਜੋ ਤੁਸੀਂ ਵੀਡੀਓ 'ਚ ਦੇਖੋਗੇ ਨਾ, ਇਹਨੂੰ ਮੰਨ ਲਓ ਇੱਕੀ ਮਿਲੂ ਕੱਲ੍ਹ ਨੂੰ, ਉੱਨੀ ਨਹੀਂ ਮਿਲਦਾ।
ਉੱਨੀ ਨਹੀਂ ਮਿਲਦਾ, ਇੱਕੀ ਮਿਲੂਗਾ, ਵਿਦ ਸਰਵਿਸ ਮਿਲੂਗਾ।
ਹਾਂ ਹਾਂ ਹਾਂ, ਵਿਦ ਸਰਵਿਸ।
ਤੇ ਪੇਂਟ ਇੱਥੇ ਹੁੰਦਾ ਆਪਣੇ ਕੋਲੇ?
ਹਾਂਜੀ, ਪੇਂਟ ਇੱਥੇ ਹੁੰਦਾ ਜੀ।
ਪੇਂਟ ਆਪਦੀ ਮਰਜ਼ੀ ਦਾ ਕਰਾ ਸਕਦਾ ਵੀ ਜੇ ਬੰਦੇ ਨੇ ਥੋੜਾ ਜਿਹਾ ਰੰਗ ਰੁੰਗ ਬਦਲਣਾ?
ਨਹੀਂ, ਦੇਖੋ ਦੇਖੋ ਫਾਰਮ ਟਰੈਕ ਆ ਨਾ, ਫਾਰਮ ਨੂੰ ਫਾਰਮ ਹੀ ਹੋਊਗਾ ਨਾ। ਵੀਰ ਹੁਣਾਂ ਦੀ ਥੋੜੀ ਜਿਹੀ ਵੀ ਚੁਆਇਸ ਸੀ ਹੋਲੈਂਡ ਤੇ ਜਾਈਏ, ਹੋਲੈਂਡ ਕਰਕੇ ਦਿੱਤਾ ਆਪਾਂ।
ਹੂੰ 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 ਹਾਂ, ਥੋੜਾ ਜਿਹਾ ਫਰਕ ਪਾਤਾ।
ਹਾਂ, ਥੋੜਾ ਜਿਹਾ ਫਰਕ ਪਾਤਾ ਬਟ ਹਾਂ ਹਾਂ
ਹਾਂ, ਤੇ ਉਧਰਲੇ ਪਾਸੇ ਮਾੜਾ ਜਿਹਾ ਵਰਕਸ਼ਾਪ ਚ ਕਿਹੜਾ ਮੈਂ ਇੱਕ ਇੱਕ ਚੀਜ਼ ਮੈਨੂੰ ਹੋਰ ਦੱਸ ਦੇ ਯਾਰ, ਇਧਰਲੇ ਪਾਸੇ ਆਹ ਤਾਂ ਹੋ ਗਿਆ ਤੁਹਾਡਾ ਲੇਟੈਸਟ, ਲੇਟੈਸਟ ਹੋ ਗਿਆ।
ਹਾਂਜੀ, ਹਾਂ ਬਿਲਕੁਲ ਲੇਟੈਸਟ। ਹਾਂਜੀ
ਆਹ ਹੋ ਗਈ ਜਿਹੜੀ ਤੁਹਾਡੀ ਪਹਿਲਾਂ ਵਾਲੀ ਮਸ਼ੀਨ ਹੋ ਗਈ, ਜਿਹਨੂੰ ਆਪਾਂ ਕਹਿ ਲਈਏ ਵੀ ਤੁਹਾਡਾ ਆਪਾਂ ਕਹਿ ਲਈਏ ਵੀ ਇਨਵੈਂਸ਼ਨ, ਹਨਾ
ਹਾਂਜੀ, ਮਤਲਬ ਮੁੱਢ ਕਹਿ ਲਈਏ। ਹਾਂ, ਇਨਵੈਂਸ਼ਨ ਇੱਥੋਂ ਸਟਾਰਟਿੰਗ ਹੋਈ ਸੀ ਆਪਣੀ।
ਹਨਾ ਵੀ ਇਹ ਇਨਵੈਂਸ਼ਨ ਹੋ ਗਈ ਆ, ਇਹ ਕਰ ਰਹੇ ਆ।
ਹਾਂ ਹਾਂਜੀ, ਇਹ ਇਹ ਵੀ ਨਾਲ ਚੱਲੂਗੀ, ਸਾਰੀ ਪ੍ਰੋਡਕਸ਼ਨ ਨਾਲ ਚੱਲਦੀ ਵੀ, ਤੁਹਾਨੂੰ ਬਣਦੇ ਵੀ ਦਿਖਾਉਣੇ ਆ। ਹੁਣ ਆਪਾਂ ਪੇਂਟ ਤੇ ਗੱਲ ਕੀਤੀ ਸੀ, ਆ ਵੇਖੋ ਵੀ ਆਹ ਟੂ ਕੇ ਦਾ ਪ੍ਰਾਈਮਰ ਆ ਜਿਹੜਾ ਲੱਗਾ ਹੋਇਆ।
ਹਾਂ
ਵੀਰ ਹੁਣੀ ਬੇਚਿੰਤ ਹੋ ਕੇ ਆਵੇ, ਅਗਲੇ ਨੂੰ ਪੇਂਟ ਦੀ ਕੁਆਲਿਟੀ ਨਾਲ ਫੁੱਲ ਦਵਾਂਗੇ।
ਹੂੰ
ਸਪੈਸ਼ਲ ਇਸ ਲਈ ਪ੍ਰਾਈਮਰ ਮੰਨ ਲਓ ਵੀ ਕਰਕੇ ਟਰੈਕਟਰ ਖੜਾ ਵੀ ਵੀਡੀਓ 'ਚ ਆਪਾਂ ਦਿਖਾਈਏ।
ਯਾਰ ਇੱਕ ਮੈਨੂੰ ਹੋਰ ਗੱਲ ਦੱਸ, ਮੈਨੂੰ ਚੇਤੇ ਆ ਗਈ ਯਾਰ, ਟਾਇਰਾਂ 'ਚ ਵੀ ਕਹਿੰਦੇ ਬਹੁਤ ਚੱਕਰ ਪੈਂਦਾ ਯਾਰ।
ਹਾਂਜੀ ਹਾਂ, ਟਾਇਰਾਂ 'ਚ ਬਹੁਤ ਘਪਲਾ ਤਗੜਾ ਜੀ। ਇਹਦੇ ਵਿੱਚ ਆ ਦੇਖੋ, ਆਪਾਂ ਪਹਿਲੇ ਦਿਨੋਂ ਹੀ ਮੰਨ ਲਓ ਜਿਹੜਾ ਟਾਇਰ ਛੇ ਸਾਲ ਹੋ ਗਏ ਬੋਸਟਨ ਕੰਪਨੀ ਦਾ ਵਰਤਦੇ ਪਏ ਆ।
ਜੀ।
ਇਹਦੇ ਵਿੱਚ ਇਹ ਹੁੰਦਾ ਵੀ ਆਮ ਨਾ ਨਾਰਮਲ ਟਾਇਰ ਵੀ ਖੜਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਦਿੰਦਾ।
ਹੂੰ ਹੂੰ
ਇਹਦੀ ਤੁਸੀਂ ਜਿਹੜੀ ਨਾ ਫਿਨਿਸ਼ਿੰਗ ਦੇਖੋਗੇ ਨਾ ਟਾਇਰ ਦੀ, ਆਪਾਂ ਇੱਕ ਸਾਲ ਦੀ ਗਾਰੰਟੀ ਦਿੰਦੇ ਅਗਲੇ ਨੂੰ।
ਹੂੰ
ਇਹਦੇ ਨਾ ਇੱਥੇ ਜੋੜ ਹੁੰਦਾ, ਆਮ ਚਾਈਨੀਜ਼ ਟਾਇਰ ਆ ਨਾ ਜੋੜ ਛੱਡ ਜਾਂਦਾ ਸੁੱਕ ਕੇ।
ਹੂੰ ਹੂੰ ਹੂੰ
ਇਹ ਤੁਸੀਂ ਵੇਖੋ ਨਾ, ਜਿਵੇਂ ਆਪਾਂ ਐਮ ਆਰ ਐਫ ਗੁੱਡੀਅਰ ਦਾ ਟਾਇਰ ਜਿਵੇਂ ਮੰਨ ਲਓ ਚਮਕ ਦਿੰਦਾ, ਉਹ ਚੀਜ਼ ਆ ਇਹ। ਇਹ ਆਮ ਟਾਇਰ ਨਾਲ ਕੋਈ ਪੰਦਰਾਂ ਕੁ ਹਜ਼ਾਰ ਕੋਸਟ ਵੱਧ ਹੁੰਦੀ ਹੈ ਇਹਦੀ।
ਹੂੰ ਜਿਹੜਾ ਜਿਹੜਾ ਆਪਾਂ ਆਹ ਬਣਾਉਂਦੇ ਆ, ਇਹਦੇ ਆਹ ਚੀਜ਼ ਸਪੈਸ਼ਲ ਨਹੀਂ ਲੱਗੀ ਹੋਈ ਸਪੈਂਡਲ ਟੁੱਟਣ ਤੋਂ, ਕਿਉਂਕਿ ਇਹਨਾਂ ਦਾ ਸਪੈਂਡਲ ਟੁੱਟਦਾ।
ਹਾਂਜੀ ਹਾਂਜੀ ਵੀ ਇਹਦੇ 'ਚ ਇਹਦੇ 'ਚ ਨਾ ਸਪੈਂਡਲ ਟੁੱਟਦਾ ਸੀ ਬਹੁਤ ਜ਼ਿਆਦਾ, ਉਹਦੇ ਵਿੱਚ ਇਹ ਚੀਜ਼ ਦੀ ਅਪਡੇਟ ਕੀਤੀ, ਕਸਟਮਰ ਨੂੰ ਬਹੁਤ ਮਤਲਬ ਵੀ ਸ਼ਿਕਾਇਤ ਆਉਂਦੀ ਸੀ।
ਹੂੰ ਹਾਂ,
ਜਦੋਂ ਅਗਲੇ ਬੰਨੇ ਝਟਕਾ ਵੱਜਦਾ, ਕਹਿ ਲਓ ਵੀ ਟਾਇਰ ਦਾ ਮਰੋੜਾ ਵੱਜਦਾ ਸੀ, ਇਹ ਟੁੱਟ ਕੇ ਡਿੱਗ ਜਾਂਦਾ ਸੀ। ਜਦੋਂ ਇੱਕ ਡਿੱਗਦਾ ਟੁੱਟਦਾ ਸੀ, ਦੂਜਾ ਵੀ ਟੁੱਟ ਜਾਂਦਾ ਸੀ, ਫਿਰ ਖੱਤੇ 'ਚੋਂ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ।
ਟੁੱਟ ਕੇ ਡਿੱਗਦਾ। ਹੂੰ
ਉਹਦੇ ਵਾਸਤੇ ਇਹ ਚੀਜ਼ ਆ।
ਉਹਦੇ ਵਾਸਤੇ ਤੇ ਇੱਕ ਮੈਨੂੰ ਥੋੜਾ ਜਿਹਾ ਇਹ ਇਹ ਨਹੀਂ ਲੱਗਦਾ ਵੀ ਟਾਇਰ ਵੱਡੇ ਕਰਤੇ ਕਰਕੇ ਇਹਨੂੰ ਥੋੜਾ ਬਾਹਰ ਕਰਤਾ ਉਹ ਟਾਇਰ ਨਾਲੋਂ, ਵੀ ਟਾਇਰ 'ਚ ਟਾਇਰ ਨਾ ਫਸੇ?
ਨਹੀਂ ਨਾ ਨਾ ਨਾ, ਸੇਮ ਹੀ ਆ ਜੀ।
ਅੱਛਾ, ਸੇਮ ਹੀ ਆ।
ਹਾਂ, ਸੇਮ ਹੀ ਆ, ਇਹਦੇ 'ਚ ਕੋਈ ਫਰਕ ਨਹੀਂ, ਇੱਕੋ ਲੀਚ ਚੱਲੂਗਾ।
ਅੱਛਾ ਅੱਛਾ, ਮੁੜਿਆ ਵਾ ਲੱਗਦਾ ਕਰਕੇ ਮੈਨੂੰ ਲੱਗਦਾ।
ਹਾਂ, ਮੁੜਿਆਂ ਦਾ ਕਰਕੇ ਨਾ ਚੜਨ ਵਾਸਤੇ।
ਅੱਛਾ ਅੱਛਾ, ਮੁੜਿਆ ਵਾ ਕਰਕੇ ਲੱਗਦਾ। ਇੱਕ ਯਾਰ ਆਹ ਚੀਜ਼ ਮੈਨੂੰ ਬਹੁਤ ਕਮਾਲ ਲੱਗੀ, ਜਿਹੜਾ ਆਪਾਂ ਟੈਂਕੀਆਂ ਇਹਦੀਆਂ ਅੱਗੇ ਨੂੰ ਕਰਤੀਆਂ ਲਾਰ ਹੋਣ ਤੋਂ ਟਰੈਕਟਰ ਨੂੰ, ਹਨਾ?
ਬਿਲਕੁਲ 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 ਬਿਲਕੁਲ, ਟਿਊਬ ਦੇ ਉੱਤੇ ਆ ਗਿਆ ਨਾ ਵਜਨ, ਟਰੈਕਟਰ ਚੱਕ ਘੱਟ ਹੁੰਦਾ।
ਆਹ ਦੇਖ, ਆਹ ਜਮ ਆਹ ਜਮਾ ਬੈਲੈਂਸ ਹੋ ਗਿਆ ਇੱਥੇ ਆ ਕੇ।
ਹਾਂ, ਬੈਲੈਂਸ ਹੋ ਗਿਆ ਇਹਦਾ ਬੈਲੈਂਸ। ਫਿਰ ਇੱਕ ਇਹਦੇ 'ਚ ਹੋਰ ਪਲੱਸ ਪੁਆਇੰਟ ਆ, ਇਹਦੇ ਨਾਲ ਮੰਨ ਲਓ ਆਪਣੀਆਂ ਲਿਫਟ ਉਦਾਂ ਦੀ ਉਦਾਂ ਹੀ ਮੇਨਟੇਨ ਰਹਿੰਦੀ ਆ।
ਹੂੰ
ਮੰਨ ਲਓ ਡਾਊਨ ਕਰੋ ਪੀਕ, ਖਾਦ ਪਲਟੋ, ਫਿਰ ਤਾਂ ਚੱਕ ਲਓ, ਇਹਦੇ 'ਚ ਇਹ ਪਲੱਸ ਪੁਆਇੰਟ ਆ।
ਹੂੰ ਹੂੰ ਫਿਰ ਥੋੜਾ ਬਹੁਤਾ ਕੋਈ ਨਿੱਕਾ ਮੋਟਾ ਖੇਤੀ ਦਾ ਛੋਟਾ ਬਹੁਤਾ ਕੰਮ ਕਰਨ ਜੋਗਾ ਵੀ ਰਹਿ ਗਿਆ।
ਵੀਰੇ ਅਸੀਂ ਅਸੀਂ ਰੂਟਾਵੇਟਰ ਤੱਕ ਇਹਦੇ ਨਾਲ ਚਲਾ ਕੇ ਵੇਖਿਆ ਹੋਇਆ। ਮੈਂ ਤੁਹਾਨੂੰ ਸ਼ਾਰਟ ਦੇ ਦੂੰਗਾ, ਮੈਂ ਤਾਂ ਇੰਸਟਾਗ੍ਰਾਮ ਤੇ ਵੈਸੇ ਪਾਉਂਦੇ ਰਹਿੰਦੇ ਆ, ਵੀਰ ਕਈਆਂ ਨੇ ਵੇਖਿਆ ਵੀ ਇਹਦੇ ਤੇ, ਹਾਂ, ਟਾਇਰਾਂ ਤੇ ਰੂਟਾਵੇਟਰ ਚੱਲਦਾ ਹੋਇਆ।
ਹੂੰ ਹੂੰ ਹਾਂ ਹਾਂ ਹਾਂ, ਰੂਟ
ਇਹਦੇ ਇਹਦੇ ਤੋਂ ਪਤਾ ਲੱਗਦਾ ਵੀ ਬਿਲਟ ਕੁਆਲਿਟੀ ਕਿੱਡੀ ਆ।
ਬਿਲਟ, ਹਾਂ ਵੀ ਇਹ ਕਿੰਨੀ।
ਹਾਂ ਬਿਲਕੁਲ।
ਆਪਾਂ ਉੱਧਰ ਚੱਲਦੇ ਹਾਂ, ਫੈਕਟਰੀ ਚੱਲਦੇ ਹਾਂ, ਆ ਜਾਓ।
ਇੱਧਰਲੇ ਪਾਸੇ ਫਿਰ ਬਣਦੇ ਆ ਹੈ,
ਬਈ ਇਹ ਆਪਣਾ ਮੈਨੂਫੈਕਚਰਿੰਗ ਉਧਰ ਸੀਗਾ, ਪੇਂਟ ਜਾਂ ਕੋਈ ਕਹਿ ਲਓ ਵੀ ਟਰੈਕਟਰ, ਹਾਂ ਫਿਨਿਸ਼ਿੰਗ ਹੋ ਜਾਂਦੀ ਹੈ ਸਾਰੀ, ਰੈਡੀ ਉਧਰ ਹੁੰਦੇ ਆ।
ਉੱਥੇ ਫਿਨਿਸ਼ਿੰਗ ਹੋ ਜਾਂਦੀ ਆ।
ਬਾਕੀ ਆ ਜਿਹੜਾ ਆਪਣਾ ਪਲਾਂਟ ਹੋ ਗਿਆ ਜਿੱਥੇ ਟਰੈਕਟਰ ਰੈਡੀ ਹੁੰਦੇ ਆ।
ਯਾਰ ਜਿਹੜਾ ਮੰਨ ਕੇ ਚਲੋ ਹੁਣ ਲੰਬਾ ਵਾਲਾ ਲੰਬਾ ਲੈ ਜਾਂਦੇ ਆ ਕਈ ਵਾਰੀ, ਆਪਾਂ ਕਿੰਨੇ ਚਿਰ ਚ ਦੇ ਦਿਆਂਗੇ ਜੇ ਬੰਦਾ ਬੁੱਕ ਕਰਾਉਂਦਾ ਆਪਾਂ ਨੂੰ?
ਹਾਂਜੀ, ਦੇਖੋ ਵੀਰੇ, ਅੱਜ ਜਿੰਨੀ ਮੰਨ ਲਓ ਵੀ ਆਪਣੀ ਪਹਿਲੀ ਖਾਸੀਅਤ ਇਹ, ਜੇ ਪੰਦਰਾਂ ਦਿਨ ਗਏ ਤਾਂ ਪੰਦਰਾਂ ਚ ਮਸ਼ੀਨ, ਤਕਰੀਬਨ ਜਿਹੜਾ ਟਰੈਕਟਰ ਦਾ ਟਾਈਮ ਪੀਰੀਅਡ ਆ ਉਹ ਪੰਦਰਾਂ ਤੋਂ ਵੀਹ ਦਿਨ ਦਾ।
ਜੀ
ਜਿਹੜੀ ਮਸ਼ੀਨ ਆ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਅਗਲੇ ਦੇ ਘਰ ਡਿਲੀਵਰ ਹੋ ਜਾ।
ਟਰੈਕ ਜੇ ਜਿਹੜੀ ਸਭ ਤੋਂ ਲੇਟੈਸਟ ਆਪਾਂ ਦਿਖਾਈ ਆ, ਉਹਨੂੰ ਆਪਾਂ ਉਹ ਉਹਨੂੰ ਆਪਾਂ ਮਹੀਨੇ ਦੇ ਅੰਦਰ ਅੰਦਰ ਦੇ ਦਿਆਂਗੇ, ਮਹੀਨੇ ਦੇ ਅੰਦਰ ਅੰਦਰ ਦੇ ਦਿਆਂਗੇ।
ਇਹ ਉਹੀ ਉਹੀ ਮਸ਼ੀਨ ਆ। ਹਾਂਜੀ, ਹਾਂ ਦੇ ਦਾਂਗੇ ਮਹੀਨੇ ਦੇ ਅੰਦਰ। ਹਾਂ, ਇਹ ਆਪਣੀ ਮਸ਼ੀਨ ਦੀ ਪ੍ਰੋਡਕਸ਼ਨ ਇੱਧਰ ਚੱਲਦੀ ਪਈ ਆ। ਜਿਹੜੇ ਟਰੈਕਟਰ ਜਿਹੜੇ ਤੁਸੀਂ ਆਪਾਂ ਮਾਡਲ ਕਰਦੇ ਸੀ,
ਉਹ ਜਿਹੜੇ ਉਹ ਉਹ ਤਿੰਨ ਆਹ ਤਿੰਨ ਲੱਗੇ ਪਏ ਆ, ਇਹ ਬੁਕਿੰਗ ਵਾਲੇ ਲੱਗੇ ਪਏ ਆ, ਬੁਕਿੰਗ ਵਾਲੇ ਲੱਗੇ ਪਏ ਆ।
ਹਾਂਜੀ ਤਿੰਨ ਇਹ ਬੁਕਿੰਗ ਵਾਲੇ ਲੱਗੇ ਹੋਏ ਆ। ਹਾਂ, ਇਹ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਡਿਲੀਵਰੀ ਦੇ ਦਾਂਗੇ। ਆਹ ਸਾਰੇ ਟਰੈਕਟਰ ਚੱਲੀ ਜਾਂਦੇ ਆ।
ਅੱਛਾ, ਇਹ ਇਹ ਉਹ ਆ ਜਿਹੜੇ
ਹਾਂ, ਜਿਵੇਂ ਟਾਇਰ ਪੈਣੇ ਆ, ਫਰੰਟ ਬੂਮ ਲੱਗਣੇ, ਜਿਹੜੀ ਆਪਾਂ ਉਧਰ ਆਈਟਮ ਦੇਖੀ ਆ ਸੇ।
ਆ ਯਾਰ ਪੈਂਤੀ ਬਾਈ ਬੜਾ ਸਾਫ਼ ਕੇ ਨੇ ਸਾਂਭਿਆ ਯਾਰ, ਹੈ
ਹਾਂ ਹਾਂ, ਬਹੁਤ ਸੋਹਣਾ ਟਰੈਕਟਰ ਆ ਵੀਰ ਹੋਣਾ ਦਾ।
ਹਨਾ, ਸੁੱਕਾ ਪਿਆ ਜਮਾ।
ਹਾਂ ਬਿਲਕੁਲ ਬਿਲਕੁਲ ਬਾਈ।
ਇਹ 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 ਤੇ ਬੂਮ ਆਹ ਲੱਗਣਾ ਬੂਮ।
ਹਾਂਜੀ, ਇਹ ਤੇ ਬੂਮ ਲੱਗਣਾ ਸੇਮ। ਇਹਦੇ ਵਿੱਚ ਇੱਕ ਹੋਰ ਖਾਸੀਅਤ ਆ, ਤੁਸੀਂ ਟਰੈਕਟਰ ਦੇ ਵਿੱਚ ਇਹਦੀ ਨਾ ਕਲੀਅਰੈਂਸ ਆਮ ਟਰੈਕਟਰ ਨਾਲੋਂ ਜ਼ਿਆਦਾ ਕੀਤੀ ਹੋਈ ਆ।
ਹੂੰ ਅੱਛਾ
ਜ਼ਿਆਦਾ ਦਾ ਮਤਲਬ ਇਹਦੀਆਂ ਜਿਹੜੀ ਰਿਡਕਸ਼ਨ ਆ ਇਹ ਘੁਮਾਈ ਹੋਈ ਆ।
ਅੱਛਾ ਅੱਛਾ, ਆ ਆ ਕਮਾਤਾ ਆਪਾਂ।
ਹਾਂ ਹਾਂ, ਇਹ ਟੂ ਵੀਲ ਦੇ ਵਿੱਚ ਨਾ ਕਸਟਮਰ ਡਿਮਾਂਡ ਕਰਦਾ ਵੀ ਸਾਨੂੰ ਉਚਾਈ ਥੋੜੀ ਵੱਧ ਚਾਹੀਦੀ। ਇਹ ਚੱਲਣਾ ਜੀ ਬਾਸਮਤੀ ਦੇ ਏਰੀਏ 'ਚ ਟਰੈਕਟਰ ਫਾਜ਼ਿਲਕਾ।
ਹੂੰ ਹੂੰ
ਉਹ ਕਹਿੰਦੇ ਸਾਨੂੰ ਟੂ ਵੀਲ ਦੇ ਦਿਓ ਪਰ ਦੋ ਥੋੜਾ ਜਿਹਾ ਉਚਾਈ ਦੇ ਵਿੱਚ।
ਉਚਾਈ ਚ ਦੇ ਦੋ,
ਹਾਂ, ਇਹਦੀ ਤਕਰੀਬਨ ਬਿਆਲੀ ਤਰਤਾਲੀ ਇੰਚ ਹਾਈਟ ਆ।
ਇਹ ਉਹਦੇ ਬਰਾਬਰ ਹੀ ਜਾਵੜਾ ਮਸ਼ੀਨ ਦੇ।
ਹਾਂ, ਇਹ ਉਹ ਮਸ਼ੀਨ ਦੇ ਬਰਾਬਰ ਚੱਲ ਗਿਆ। ਫਿਰ ਉਹੀ ਸੇਮ ਚੀਜ਼ ਜਿਹੜਾ ਆਪਾਂ ਸਪੈਂਡਲਾਂ ਤੋਂ ਉਹ ਚੀਜ਼ ਵੀ ਆਪਾਂ ਸਟਰੋਂਗ ਕੀਤੀ ਆ ਨਾਲ ਹੀ।
ਹੂੰ ਇਹ ਨਾਲ ਹੀ ਕਰਤੀ।
ਹਾਂ ਨਾਲ
ਇਹ ਤੇ ਪਾਵਰ ਸਟੀਅਰਿੰਗ ਵੀ ਇਹਨੂੰ ਵਿੱਚੇ ਕਰਤਾ
ਨਹੀਂ, ਪਾਵਰ ਸਟੀਅਰਿੰਗ ਵੈਸੇ ਤਾਂ ਵੀਰ ਨੇ ਕਿਹਾ ਸੀ, ਪਰ ਅਸੀਂ ਪਾਵਰ ਸਟੀਅਰਿੰਗ ਵੀ ਕਰ ਦਿੰਦੇ ਆ ਨਾਲ ਹੀ।
ਵੀ ਜੇ ਕਿਸੇ ਨੇ ਕਰਵਾਉਣਾ ਤਾਂ ਠੀਕ ਹੈ ਕਿ ਨਹੀਂ?
ਹਾਂ ਹਾਂ, ਕਰਾਉਣਾ ਬਿਲਕੁਲ, ਇਹ ਵੀ ਆਪਸ਼ਨ ਹੈਗੀ, ਕਹਿਣ ਦਾ ਮਤਲਬ ਆਪਣੇ।
ਇਹ ਇਹ ਆਪਸ਼ਨ ਹੈਗੀ ਆ।
ਹਾਂਜੀ
ਲੈ ਵੀ ਆ ਯਾਰ, ਮੈਂ ਨਾ ਮੈਨੂੰ ਨਾ ਆਹ ਟਰੈਕਟਰ ਮੈਂ ਪਹਿਲੀ ਵਾਰ ਦੇਖਿਆ, ਹੁਣ ਬਹੁਤ ਟਾਈਮ ਹੋ ਗਿਆ ਮਾਰਕੀਟ 'ਚ ਤਕਰੀਬਨ ਤਕਰੀਬਨ ਅਲੋਪ ਹੋ ਗਿਆ ਇਹ।
ਵੀਰੇ, ਇਹ ਮੰਨ ਲਓ ਹੈ ਸਾਡਾ ਵੀ ਪਹਿਲਾ ਹੀ ਹੈ ਟਰੈਕਟਰ, ਮੰਨ ਲਓ ਇਹਦੇ ਉੱਤੇ ਕਹਿ ਲਓ ਵੀ ਆਪਣਾ ਪਹਿਲਾ ਹੀ ਟਰੈਕਟਰ ਹੈ, ਇਹਦੇ ਤੇ ਅਸੀਂ ਸਾਰੀ ਆਰ ਐਨ ਡੀ ਕਰਕੇ ਫੇਰ ਇਹਨੂੰ ਚੜਾਇਆ।
ਠੀਕ ਆ।
ਹਾਂ
ਤੇ ਜਿਹੜਾ ਜਿਹੜਾ ਮੰਨ ਲਓ ਟਰੈਕਟਰ ਆਪਾਂ ਦਿੰਨੇ ਆ ਫੋਰ ਬਾਈ ਫੋਰ ਤੇ ਜਿਹੜੀ ਮਸ਼ੀਨ ਆ ਆਪਣੀ, ਉਹ ਤੇ ਸਾਰਾ ਓਵਰਆਲ ਸਾਰਾ engine portal, engine pump, clutch ਸਭ ਕੁਝ ਕਰਕੇ ਦਿੰਨੇ ਆ।
ਹਾਂਜੀ ਬਿਲਕੁਲ। ਦੇਖੋ ਦੇਖੋ ਜਿੰਨਾ ਸਾਨੂੰ ਦੇਖੋ ਸੈਕਿੰਡ ਹੈਂਡ ਚੀਜ਼ ਆ, ਜਿੰਨੀ ਸਾਨੂੰ ਸਾਹਮਣੇ ਦਿਖਦੀ ਨਾ ਉਹੀ ਕੱਢ ਕੇ ਰੁਕਾਂਗੇ।
ਹੂੰ ਹੂੰ
ਇਹ ਨਹੀਂ ਹੈਗਾ ਵੀ ਸਾਨੂੰ ਕੋਈ ਸਾਹਮਣੇ ਦਿਖਦੀ ਵੀ ਉਹਦਾ ਕੱਚ ਕਾਨ ਨਾ ਕੱਢੀਏ।
ਹੂੰ
ਸਾਡੇ ਟਰੈਕਟਰ ਦੀ ਖਾਸੀਅਤ ਇਹ ਆ, ਮੰਨ ਲਓ ਜਿਹੜਾ ਕੋਈ ਇੰਜਣ ਪਰਚੇਜ਼ ਕਰਦੇ ਜਾਂ ਕੋਈ ਵੀ ਆਈਟਮ ਆ, ਉਹ ਪਹਿਲਾਂ ਜਾਣੀ ਮਿਸਤਰੀ ਦੇ ਆ, ਇੱਥੇ ਫਿਰ ਬਾਅਦ ਚ ਆਉਣੀ ਆ।
ਹੂੰ ਹੂੰ ਹੂੰ
ਤੁਸੀਂ ਵੇਖੋ ਇੱਥੇ ਇੰਜਣ ਤੁਹਾਨੂੰ ਕੋਈ ਨਹੀਂ ਦਿਖਾਣਾ ਖੁੱਲਾ, ਪਰ ਸਾਡੇ ਕੋਲ ਸੱਤ ਅੱਠ ਇੰਜਣ ਖੜੇ ਆ ਜਿਹੜੇ ਮਿਸਤਰੀ ਕੋਲ ਮੰਨ ਲਓ ਰਿਪੇਅਰ ਹੀ ਹੋਈ ਜਾਂਦੇ ਆ।
ਹੂੰ
ਇਹ ਚੀਜ਼ ਹੋ ਜਾਂਦੀ ਆ।
ਹੂੰ ਫਿਰ ਫਿਰ ਜਦੋਂ ਪੂਰਾ ਤੁਹਾਡੀਆਂ ਅੱਖਾਂ ਦੇ ਵਿੱਚ ਦੀ ਲੰਘ ਗਿਆ ਵੀ ਹਾਂ ਯਾਰ ਸਾਡੀ ਸਰਦਰਦੀ ਘਟੇ।
ਹਾਂ ਹਾਂ, ਨੰਗ ਜਦੋਂ ਮਿਸਤਰੀ ਨੇ ਕਹਿਤਾ, ਹਾਂ ਜਦੋਂ ਮਿਸਤਰੀ ਨੇ ਕਹਿਤਾ ਓਕੇ, ਫੇਰ ਉਸ ਤੋਂ ਬਾਅਦ।
ਨਹੀਂ, ਇੱਕ ਗੱਲ ਹੋਰ ਵੀ ਆ ਨਾ ਗੁਰਿੰਦਰ, ਜੇ ਹੁਣ ਮੰਨ ਕੇ ਚਲੋ ਜੇ ਆਪਾਂ ਕੱਚ ਛੱਡਦੇ ਆ, ਉਹ ਚ ਪਰੇਸ਼ਾਨੀ ਜ਼ਿਮੀਂਦਾਰ ਨਾਲੋਂ ਵੱਡੀ ਤੁਹਾਨੂੰ ਆ, ਐਡਾ ਕੰਮ ਛੱਡ ਕੇ ਜਾਣਾ ਪਊਗਾ ਮਗਰ।
ਬਿਲਕੁਲ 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 ਬਿਲਕੁਲ। ਦੇਖੋ ਜੀ, ਆਪਣੀ ਅੱਜ ਤੱਕ ਜਿਹੜੇ ਸਾਡੇ ਨਾਲ ਵੀਰ ਜੁੜੇ ਹੋਏ ਆ, ਉਹਨਾਂ ਨੂੰ ਪਤਾ ਵੀ ਬੀ ਆਰ ਧੰਜੂ ਕੀ ਕੁਆਲਿਟੀ ਦਿੰਦਾ।
ਹੈਂ ਹੂੰ
ਅਸੀਂ ਅੱਜ ਤੱਕ ਵੀ ਕਿਰਪਾ ਰਹੀ, ਅਸੀਂ ਟਰੈਕਟਰ ਦੇ ਮਗਰ ਜਲਦੀ ਗਏ ਨਹੀਂ ਹੈਗੇ।
ਹੂੰ
ਅਗਲੇ ਨੂੰ ਇੱਕ ਵਾਰੀ ਤੋਰਤਾ, ਮਤਲਬ ਵੀ ਇਹ ਨਹੀਂ ਹੋਊਗਾ ਵੀ ਇਹਨਾਂ ਦੀ ਚੀਜ਼ ਨਹੀਂ ਚੱਲੀ, ਕੁਛ ਨਹੀਂ। ਮਤਲਬ ਹਰੇਕ ਨਾ ਕਦੇ ਮੰਨ ਲਓ ਆਪਣਾ ਟਰੈਕਟਰ ਸਿਰ ਸਿੱਟ ਕੇ ਡਿੱਗਿਆ ਹੋਇਆ ਸਪਿੰਡਲਾਂ ਤੋਂ, ਉਹ ਜਿਹੜੀ ਤੁਹਾਨੂੰ ਆਈਟਮ ਵਿਖਾਤੀ ਇਹਦੇ 'ਚ।
ਹਾਂ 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 ਹਾਂ।
ਹਾਂ
ਤੇ ਜਿਹੜਾ ਜਿਹੜਾ ਪਾਰਟਸ ਮੰਨ ਲਓ ਆਪਣੇ ਕੋਲੇ ਆਪਾਂ ਦਿੰਨੇ ਆ, ਮਸ਼ੀਨਾਂ ਦਿੰਨੇ ਆ, ਉਹਦਾ ਪਾਰਟਸ ਤਾਂ ਖੁੱਲਾ ਪਿਆ ਹੁੰਦਾ
ਹਾਂ ਬਿਲਕੁਲ ਵੀਰੇ, ਪਾਰਟਸ ਫੁੱਲ ਮਤਲਬ ਆਪਣੇ ਕੋਲ ਅਵੇਲੇਬਲ ਆ ਜੀ।
ਜੀ?
ਹਾਂ, ਮੰਨ ਲਓ ਦੇਖੋ, ਪਹਿਲਾਂ ਕੰਮ ਹੀ ਪਾਰਟਸ ਤੇ ਸਰਵਿਸ, ਆਪਣੀ ਚੀਜ਼ ਦੀ ਪ੍ਰੋਡਕਸ਼ਨ ਕਰਨੀ ਹੋਰ ਚੀਜ਼ ਆ, ਮੰਨ ਲਓ ਸਰਵਿਸ ਦੇਣਾ ਆਪਣੀ ਪਹਿਲੀ ਪ੍ਰਾਇਓਰਟੀ ਆ ਬੰਦੇ ਦਾ।
ਠੀਕ ਹੈ ਜੀ। ਹੂੰ ਆ ਇੰਨੇ ਜਨਰੇਟਰ ਤੁਹਾਡੇ ਕੰਮ ਦੇ ਆ ਇੰਨੇ ਆ?
ਬਈ ਕੰਮ ਦੇ ਨਹੀਂ, ਅਸਲ 'ਚ ਸਾਡਾ ਸਭ ਤੋਂ ਪੁਰਾਣਾ ਕੰਮ ਹੀ ਜਨਰੇਟਰ ਸੀਗਾ, ਇਸ ਲਾਈਨ ਤੋਂ ਅਸੀਂ ਮੂਵ ਹੋਏ ਆ।
ਅੱਛਾ
ਐਗਰੀਕਲਚਰ ਇੰਪਲੀਮੈਂਟ ਆਪਣੇ ਕੋਲ ਜਨਰੇਟਰ ਤੋਂ ਲੈ ਕੇ ਮੰਨ ਲਓ ਇਹ spray boom machine ਤੱਕ ਸਾਰੇ ਅਵੇਲੇਬਲ ਆ।
ਜੀ। ਅੱਛਾ, ਆਹ ਜਨਰੇਟਰ ਤੁਸੀਂ ਬਣਾਉਂਦੇ ਆ, ਇਹ ਹਜੇ ਵੀ ਬਣਦੇ ਆ?
ਹਾਂ, ਬਣਾਉਣੇ ਆ ਜੀ, ਹਜੇ ਵੀ ਬਣਦੇ ਆ।
ਅੱਛਾ, ਇਹ ਇਹ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਸੋਹਣੇ ਹੀ ਇੰਨੇ ਸੀ, ਇਹਨਾਂ ਨੇ ਮੱਲੋ ਮੱਲੀ ਧਿਆਨ ਖਿੱਚ ਲਿਆ।
ਬਿਲਕੁਲ ਬਿਲਕੁਲ।
ਹਾਂ, ਕਰਨ ਤਾਂ ਅਸੀਂ ਉਹਦੀ ਆਏ ਸੀ ਫੋਰ ਬਾਈ ਫੋਰ ਵਾਲੇ ਦੀ, ਤੇ ਪਰ ਭਾਈ ਜਨਰੇਟਰਾਂ ਵਾਸਤੇ ਵੀ ਬੰਦੇ ਨਾਲ ਸੰਪਰਕ ਕਰ ਸਕਦੇ ਆ, ਇਹ ਕਰ ਸਾਰਾ ਕੁਝ ਹੀ ਲੈਂਦਾ। ਹਾਂ, ਚੰਨੀ ਨਾਲੋਂ ਥੋੜਾ ਹੀ ਫਰਕ ਆ ਇਹਦਾ, ਕੰਮ ਇਹਦੇ ਵੀ ਸਾਰੇ ਹੀ ਕੀਤੇ। ਹਾਂ, ਕੰਮ ਤਾਂ ਹੋਰ ਸੰਦ ਵੀ ਸਾਰੇ ਹੀ ਬਣਦੇ ਆ ਇੰਪਲੀਮੈਂਟ ਦਾ।
ਬਾਕੀ ਬਈ ਹਾਂ, ਸਾਰੇ ਇੰਪਲੀਮੈਂਟ ਤੇ ਕਲਟੀਵੇਟਰ ਸਾਰਾ ਕੁਝ ਬਣਦਾ ਹੀ ਆਪਣੇ ਕੋਲ, ਰੂਟਾਵੇਟਰ।
ਲੈ ਵੀ ਰਿਵਿਊ ਰਹਿ ਗਿਆ ਸੀ, ਰਿਵਿਊ ਰਹਿ ਗਿਆ ਸੀ ਸਰਪੰਚ ਸਾਹਿਬ ਦਾ।
ਹਾਂਜੀ,
ਸਰਪੰਚ ਸਾਹਿਬ ਕਿਵੇਂ ਲੱਗਿਆ?
ਕਿਵੇਂ ਕੀ ਦਸੀਏ ਵੀਰ ਜੀ, ਅਸੀਂ ਤਾਂ ਬਾਈ ਕੋਲ ਮੇਰਾ ਖਿਆਲ ਦਸ ਕੁ ਦਿਨ ਪਹਿਲਾਂ
ਹੈਂ?
ਦਸ ਕੁ ਦਿਨ ਪਹਿਲਾਂ
ਦਸ ਕੁ ਦਿਨ ਪਹਿਲਾਂ ਉੱਦਾਂ ਗੇੜਾ ਮਾਰਨ ਆਏ ਸੀ।
ਉਦਾਂ ਗੇੜਾ ਮਾਰਿਆ, ਮਸ਼ੀਨ ਦੇ ਕੇ ਤੋਰਿਆ
ਅਸੀਂ ਆਪ ਦਾ ਟਰੈਕਟਰ ਲੱਦਿਆ ਹੋਇਆ ਸੀ ਟਰਾਲੀ 'ਚ ਲਿਆਉਣ ਲਈ ਵੀ ਆਪ ਦੇ ਟਰੈਕਟਰ ਨੂੰ ਲਵਾਈਏ ਬਾਈ ਤੋਂ ਜਾ ਕੇ।
ਹੂੰ ਹੂੰ ਹੂੰ
ਜਦ ਆ ਕੇ ਦੇਖਿਆ ਇਹ ਮਸ਼ੀਨ ਤਿਆਰ ਹੋ ਰਹੀ ਸੀ, ਸਾਡਾ ਤਾਂ ਜੀ ਦੇਖਦੇ ਸਾਰੇ ਦਿਲ ਆ ਗਿਆ ਸੀ ਕਿ ਬਾਈ ਲੈ ਕੇ ਤਾਂ ਲੈ ਕੇ ਹੀ ਜਾਣੀ।
ਬਾਈ ਹੁਣਾਂ ਨੇ ਬਕਾਇਦਾ ਇਹਦੀ ਚੈਸੀ ਨੰਬਰ ਸਾਰਾ ਕੁਝ ਨੋਟ ਕਰਕੇ ਟਰੈਕਟਰ ਵੇਖ ਲੈਣਾ।
ਅਸੀਂ ਅਸੀਂ ਇਹੀ ਕਿਹਾ ਬਾਈ ਨੂੰ ਵੀ ਇਹ ਪੀਸ ਕਿਸੇ ਹੋਰ ਨੂੰ ਨਾ ਦੇ ਦਿਓ, ਵੀ ਜਾਣ ਕੇ ਇੰਨਾ ਵਧੀਆ ਲੱਗਾ ਜੀ ਸਾਰਾ ਕੰਮ, ਸਫਾਈ ਉੱਦਾਂ ਵੀ ਜੀ ਸਾਰਾ, ਜਾਣ ਕੇ ਤਕਨੀਕ ਬਹੁਤ ਵਧੀਆ ਜੀ।
ਹਾਂ, ਟੈਕਨੀਕਲ ਪੱਖ ਤੋਂ ਬਾਹਲਾ ਘੈਂਟ ਆ, ਟੈਕਨੀਕਲ ਪੱਖ।
ਹਾਂਜੀ ਇਹ ਹਾਂਜੀ, ਜਿਹੜੇ ਆਮ ਟਰੈਕਟਰ ਆ ਉਹਨਾਂ ਨਾਲ ਉੱਚਾ ਵੀ ਹੈ, ਉੱਦਾਂ ਵੀ ਉੱਚਾ ਹੈ ਜੀ।
ਹੂੰ
ਹਾਂਜੀ, ਇੱਕ ਮੇਨ ਜੀ ਇੱਕੋ ਹੀ ਲੀਚ ਮੁੜਦਾ, ਇੱਕ ਉਹਦੇ ਨਾਲ ਸਾਰੀ ਫਸਲ ਦਾ ਨੁਕਸਾਨ ਵੀ ਬਹੁਤ ਘੱਟ, ਉੱਦਾਂ ਵੀ ਹੁੰਦਾ ਨਹੀਂ ਪਰ ਬਹੁਤ ਜਮਾ ਹੀ ਨਾ ਹੋਊਗਾ ਜੀ।
ਹੂੰ ਇਹਦੇ ਇਹ ਇਹਨੇ ਮਤਲਬ ਜਿਹੜਾ ਉਹ, ਹਾਂ, ਇਹਨੇ ਮਤਲਬ ਜ਼ੀਰੋ ਕਰਤਾ।
ਇਹ ਜ਼ੀਰੋ ਪਰਸੈਂਟ ਡੈਮੇਜ ਹੋ ਗਈ ਨਾ।
ਹਾਂਜੀ, ਜ਼ੀਰੋ ਕਰ
ਜੇ ਉਹ ਅੱਧਾ ਪਰਸੈਂਟ ਕਰਦਾ ਸੀ, ਇਹਨੇ ਜ਼ੀਰੋ ਕਰਤਾ, ਇਹਨੇ ਜ਼ੀਰੋ ਕਰਤਾ।
ਜ਼ੀਰੋ ਕਰਤਾ ਜ਼ੀਰੋ। ਬਾਕੀ ਬਾਈ ਦਾ ਕੰਮ ਦੇਖ ਕੇ ਜੀ ਸਾਨੂੰ ਤਾਂ ਜੀ ਬਹੁਤ ਖੁਸ਼ੀ ਹੋਈ, ਯਾਨੀ ਕਿ ਦੁਆਬੇ 'ਚ ਸਾਡੇ ਏਰੀਏ 'ਚ ਪਹਿਲਾਂ ਚੱਲਾ ਜੀ, ਦੁਆਬੇ ਤੋਂ ਆਏ ਆ।
ਕਿਆ ਸਵਾਦ ਆ ਗਿਆ, ਸਵਾਦ ਆ ਗਿਆ।
ਹਾਂਜੀ, ਸਵਾਦ ਆ ਗਿਆ ਜੀ, ਪੂਰਾ ਸਵਾਦ ਆ ਗਿਆ।
ਤੇ ਦੁਆਬੇ ਵਾਲੇ ਇਹੋ ਜਿਹਾ ਫਿਰ ਇਹ ਭੂੰਡ ਮੈਨੂੰ ਇੰਨਾ ਪਤਾ ਵੀ ਐ ਭੂੰਡਾਂ ਵਾਂਗੂ ਫਿਰਨਗੇ ਜਦੋਂ ਉਧਰ ਉਧਰ ਨਾਲੇ ਪਾਸ ਕਰਤਾ, ਕਿਉਂਕਿ ਕਿਸਾਨੀ ਵੱਡੇ ਲੈਵਲ ਦੀ ਉਧਰ ਬਹੁਤ ਹੁੰਦੀ ਆ।
ਨਹੀਂ ਨਹੀਂ, ਪਾਸ ਹੁਆ ਵੀਰ ਜੀ।
ਸ਼ੁਕਰ ਹੈ। ਲੈ ਵੀ ਸੱਜਣੋ, ਜੇ ਕਿਸੇ ਨੇ ਬੂਮ ਬਣਾਉਣਾ ਨਾ, ਸੱਚੀ ਮੈਂ ਪਰਸਨਲੀ ਇਹਨਾਂ ਦਾ ਰੇਟ ਸੁਣ ਕੇ, ਜਿਹੜਾ ਉਹ ਫੋਰ ਬਾਈ ਫੋਰ ਵਾਲਾ ਸਾਰੇ ਟਾਇਰ ਮੁੜਨ ਵਾਲੇ ਦਾ ਰੇਟ ਸੁਣ ਕੇ, ਸਣੇ ਟਰੈਕਟਰ ਸਣੇ ਇਹਨਾਂ ਦੀ ਗਾਰੰਟੀ ਵਾਰੰਟੀ ਸਰਵਿਸ, ਮੈਂ ਸਰਪ੍ਰਾਈਜ਼ ਰਿਹਾ।
ਜਿੰਨਾ ਹੈਵੀ ਸਿਸਟਮ ਆ ਨਾ, ਮੰਨ ਲਓ ਇੰਨਾ ਅੱਜ ਤੱਕ ਬਣਿਆ ਨਹੀਂ
ਹੂੰ ਭਾਰਾ ਐ ਕਰਾਰੋ ਵਾਂਗੂ ਯਾਰ, ਪਤਾ ਲੱਗਦਾ ਵੀ ਹਾਂ ਕਿਸੇ ਕੰਪਨੀ ਦੀ ਚੀਜ਼ ਬਣੀ, ਕੰਪਨੀ ਦੀ ਚੀਜ਼ ਬਣੀ ਹੋਈ ਆ।
ਵੀ ਚੀਜ਼ ਬਣੀ ਆ ਕੋਈ। ਹਾਂ ਬਿਲਕੁਲ ਬਿਲਕੁਲ
ਤੇ ਉਹਦਾ ਰੇਟ ਸੁਣ ਕੇ ਮੈਂ ਬਹੁਤ ਸਰਪ੍ਰਾਈਜ਼ ਆ ਵੀ ਠੀਕ ਆ ਯਾਰ, ਜੈਨੂਅਨ ਰੇਟ ਦੇ ਵਿੱਚ ਜੈਨੂਅਨ ਚੀਜ਼ ਮਿਲ ਰਹੀ ਆ, ਹਨਾ।
ਠੀਕ, ਬਿਲਕੁਲ।
ਜੇ ਤੁਸੀਂ ਕਿਸੇ ਵੀ ਸੱਜਣ ਨੇ ਚੈੱਕ ਕਰਾਉਣੀ ਹੈ, ਬੁੱਕ ਕਰਾਉਣੀ ਹੈ ਨਾ, ਤਾਂ ਧੰਜੂ ਸਾਹਿਬ ਹੋਣੀ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਉਪਲਬਧ ਕਰਾ ਦੇਣਗੇ ਸੱਜਣੋ। ਨੰਬਰ ਸਕਰੀਨ ਤੇ ਆ, ਹੁਣੇ ਡਾਇਲ ਕਰ ਲਓ। ਬਸ ਇੰਨਾ ਕੁ ਫਰਕ ਰੱਖਿਓ ਕਿ ਮਾੜਾ ਰਾਤ ਰੂਤ ਦਾ ਧਿਆਨ ਰੱਖਿਓ।
ਹਾਂ, ਥੋੜਾ ਜਿਹਾ ਨਾ ਰਾਤ ਦਾ ਵੇਲਾ ਬੁਲਾ ਲਿਓ ਵੀ ਅੱਠ ਤੋਂ ਅੱਠ ਜਾਂ ਅੱਠ ਤੋਂ ਨੌ ਤੁਸੀਂ ਕਾਲ ਕਰ ਸਕਦੇ।
ਹਾਂ
ਕਈ ਵੀਰ ਨਾਲ ਰਾਤ ਨੂੰ ਬਾਰਾਂ ਇੱਕ ਵਜੇ ਬਾਹਰੋਂ ਫੋਨ ਕਰਦੇ, ਥੋੜਾ ਜਿਹਾ ਔਖਾ ਹੋ ਜਾਂਦਾ ਫੋਨ ਅਟੈਂਡ ਕਰਨਾ।
ਹਾਂ, ਥੋੜਾ ਜਿਹਾ ਔਖਾ ਹੋ ਜਾਂਦਾ ਕਿਉਂਕਿ ਦਿਨੇ ਬੰਦਾ ਥੱਕਿਆ ਹੁੰਦਾ ਤੇ ਫਿਰ ਉਹਨੇ ਰੈਸਟ ਕਰਕੇ ਸਵੇਰ ਫੇਰ ਕੁਛ ਨਾ ਕੁਛ ਕੰਮ ਤੇ ਲੱਗਣਾ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂ, ਫੇਰ ਚੱਲਣਾ।
ਇਸ ਕਰਕੇ ਮੇਰਾ ਵੀਰ ਬਣ ਕੇ ਥੋੜਾ ਜਿਹਾ ਰਾਤ ਦਾ ਧਿਆਨ ਕਰ ਲਿਓ, ਦਿਨੇ ਬੰਦਾ ਹਾਜ਼ਰ ਹੈ। ਜਿਉਂਦੇ ਰਹੋ।